ਜਿਹੜਾ ਕੁਛ ਅਸੀਂ ਤੈਨੂੰ ਲਿਆਤਾ ਇਹੀ ਸਾਡੇ ਤੋਂ ਸਰਦਾ ਸੀਗਾ ਤੇ ਹੁਣ ਵਧੀਆ ਰਹੀ, ਮਸਾਂ ਤੇਰਾ ਵਿਆਹ ਹੋਇਆ।
ਨਾ ਮੰਮੀ, ਬਸ ਬਹੁਤ ਆ ਇੰਨਾ ਤੁਸੀਂ ਕੁਛ ਕਰਤਾ। ਸੂਟ ਵੀ ਸੋਹਣੇ ਨੇ ਤੇ ਆ ਹੁਣ ਬਣਵਾਇਆ ਸੈੱਟ, ਕਿੱਥੋਂ ਬਣਵਾਇਆ?
ਹਾਂ। ਨਾ ਨਾ ਪੁੱਤ, ਬਣਵਾਏ ਤਾਂ ਹੁਣੀ ਐ, ਪਰ ਇਹ ਨਾ ਨਕਲੀ ਸਿਉਣੇ ਦੇ ਆ, ਉੱਤੇ ਪਾਣੀ ਫਰਵਾਇਆ ਹੋਇਆ ਸਿਉਣੇ ਦਾ, ਪਤਾ ਨਾ ਲੱਗੇ।
ਹਾਂ, ਝੋਲ ਬਣਵਾਇਆ।
ਹਾਂ, ਦੇਖੀ ਮਾੜਾ ਜਿਹਾ ਕਿਤੇ ਤੇਰੀ ਸੱਸ ਜਾਂ ਜਠਾਣੀ ਨੂੰ ਪਤਾ ਪੁਤਾ ਨਾ ਲੱਗ ਜੇ।
ਨਹੀਂ ਨਹੀਂ ਮੰਮੀ, ਇਹਨਾਂ ਸਾਡੇ ਬੰਦੇ ਤਾਂ ਬੋਲਦੇ ਹੀ ਨਹੀਂ ਹੈਗੇ ਇਹੋ ਜਿਹੀਆਂ ਗੱਲਾਂ 'ਚ।
ਅੱਛਾ।
ਬੁੜੀਆਂ ਦਾ ਨਾ ਬਸ ਥੋੜੀ ਮੇਰੀ ਜਠਾਣੀ ਚਲਾਕ ਹੈਗੀ, ਮੰਮੀ ਦਾ ਤਾਂ ਕੋਈ ਨਹੀਂ।
ਬਸ ਜਠਾਣੀ ਨੂੰ ਤੂੰ ਆਪ ਹੀ ਦੇਖ ਲਈ, ਪਤਾ ਨਾ ਲੱਗੇ, ਫਿਰ ਤੇਰੀ ਇੱਜ਼ਤ ਘਟ ਜੂ ਇਸ ਘਰ 'ਚ।
ਕੋਈ ਨਾ ਮੰਮੀ, ਮੈਂ ਆਪ ਧਿਆਨ ਰੱਖੂੰਗੀ।
ਬਣਾ ਕੇ ਰੱਖੀ ਆਪਦੀ ਮਾੜੀ ਜੀ।
ਚੰਗਾ।
ਚੱਲ ਹੁਣ ਆਪਾਂ ਤੇਰੀ ਸੱਸ ਵਰਗਿਆਂ ਨੂੰ ਦਿਖਾ ਦਿੰਦੇ ਹਾਂ, ਉਹਨਾਂ ਨੂੰ ਬੁਲਾ ਲਾ ਵੀ ਸਾਡੇ ਤੋਂ ਆਹੀ ਕੁਛ।
ਫੋਨ ਮਾਰ ਲੈਂਦੀ ਹਾਂ ਮੰਮੀ ਨੂੰ।
ਭੈਣ ਜੀ, ਉਰੇ ਆਇਓ ਮਾੜਾ ਜਿਹਾ।
ਆ ਗਈ ਭੈਣ ਜੀ। ਹਾਂਜੀ।
ਆਹ ਦੇਖ ਲਓ ਭੈਣ ਜੀ, ਸਾਡੇ ਤਾਂ ਆਹੀ ਕੁਛ ਰਹਿ ਕੁਛ ਅਸੀਂ ਲਿਆਤਾ ਕੁੜੀ ਨੂੰ। ਦੇਖ ਲਓ, ਆਹ ਤਾਂ ਸੂਟ ਹੈਗੇ, ਆਹ ਤਿੰਨ ਸੈੱਟ ਆ ਸਿਉਣੇ ਦੇ ਨੇ।
ਅੱਛਾ।
ਆ ਮੰਮੀ ਤੇਰਾ ਹੈਗਾ।
ਆਹ ਤੁਹਾਡੇ ਵਾਸਤੇ ਬਣਾਇਆ ਸਪੈਸ਼ਲ।
ਅੱਛਾ, ਆ ਮੇਰੇ ਵਾਸਤੇ ਹੈ?
ਹਾਂਜੀ ਭੈਣ ਜੀ।
ਹਾਂ, ਸੋਹਣੇ ਹੈ ਸੈੱਟ ਤਾਂ ਫਿਰ। ਇੰਨਾ ਖਰਚਾ ਕਾਹਨੂੰ ਕਰਨਾ ਸੀ ਭੈਣ ਜੀ ਤੁਸੀਂ?
ਲੈ ਮਸਾਂ ਸਾਡੇ ਕੱਲੀ ਕੱਲੀ ਧੀ ਹੈ, ਖਰਚੇ ਨੂੰ ਕੀ ਹੈ।
ਸੋਹਣੇ ਹੈ, ਜਿਹਨੇ ਧੀ ਦੇਤੀ ਹੋਰ ਮਗਰ ਕੀ ਰੱਖਿਆ ਭੈਣ ਜੀ, ਸੋਹਣੇ ਬਹੁਤ ਕੁਛ ਹੈ।
ਹੋਰ
ਆ ਮੰਮੀ ਤੇਰਾ ਸੈੱਟ।
ਹਾਂ, ਇਹ ਵੀ ਸੋਹਣਾ ਹੈ।
ਚਾਰ ਸੀ ਭੈਣ ਜੀ, ਇੱਕ ਕੁੜੀ ਦੇ ਪਾਇਆ, ਦੋ ਆ ਸੀ, ਇੱਕ ਤੁਹਾਡਾ ਹੈ।
ਅੱਛਾ।
ਸਿਉਣੇ ਦੇ ਨੇ ਚਾਰੇ।
ਬਹੁਤ ਕੁਛ ਹੈ ਫਿਰ। ਹੈਂ।
ਆਹ ਕੱਪੜੇ ਵੀ ਮਹਿੰਗੇ ਲੈ ਕੇ ਆਂਦੇ ਮਾਲ ਚੋਂ, ਇੱਕ ਤੁਹਾਡੇ ਵਾਸਤੇ ਭੈਣ ਜੀ ਆਹ।
ਅੱਛਾ।
ਤੇ ਤੁਹਾਡੀ ਉਹ ਵੱਡੀ ਨੂੰਹ ਕੀ ਲੈ ਕੇ ਆਈ ਉਹਦੇ ਪੇਕਿਆਂ ਤੋਂ?
ਉਹਨੇ ਤਾਂ ਭੈਣ ਜੀ ਕੀ ਲਿਆਉਣਾ ਸੀ, ਕੁਛ ਨਹੀਂ ਲਿਆਈ ਹੈਗੀ ਉਹ ਤਾਂ ਗਰੀਬ ਜੇ ਘਰ ਦੀ ਹੈ।
ਅੱਛਾ।
ਹਾਂ, ਉਹ ਤਾਂ ਬਸ ਤਿੰਨ ਕੱਪੜਿਆਂ 'ਚ ਹੀ ਲਿਆਏ ਸੀ ਅਸੀਂ ਤਾਂ।
ਫੇਰ।
ਹਾਂ, ਉਹਨੇ ਤਾਂ ਕੁਛ ਨਹੀਂ ਲਿਆਂਦਾ। ਚੱਲ ਇਹ ਤਾਂ ਬਹੁਤ ਕੁਛ, ਤੁਸੀਂ ਤਾਂ ਬਹੁਤ ਕੁਛ ਦੇਤਾ ਫਿਰ।
ਹਾਂਜੀ ਭੈਣ ਜੀ, ਇੰਨਾ ਕੁ ਸਰਿਆ ਹੁਣ ਕਰਤਾ।
ਉਹ ਤਾਂ ਕੁਛ ਨਹੀਂ ਲਿਆਈ ਭੈਣ ਜੀ, ਉਹ ਤਾਂ ਤੈਨੂੰ ਪਤਾ ਹੀ ਹੈ ਫਿਰ।
ਅੱਛਾ।
ਹਾਂ, ਬਸ ਟਾਈਮ ਪਾਸ ਜੇ ਕਰਿਆ ਸੀਗਾ। ਚੱਲ ਤੁਸੀਂ ਤਾਂ ਬਹੁਤ ਕੁਛ ਕਰਤਾ, ਇੰਨਾ ਤਾਂ ਵਾਧੂ ਹੈ। ਸਿਆਣਾ ਵੀ ਭੈਣ ਜੀ ਬਹੁਤ ਮਹਿੰਗਾ ਹੈ, ਲੱਖ ਤੋਂ ਉੱਤੇ ਹੋ ਰਿਹਾ ਸਿਆਣਾ।
ਹੋਰ ਭੈਣ ਜੀ।
ਹੈਂ, ਚੱਲ ਇੰਨਾ ਵੀ ਬਹੁਤ ਹੈ ਤੁਸੀਂ ਜਿਹੜਾ ਕਰਤਾ।
ਹਮ।
ਹੈਂ, ਸਿਆਣਾ ਤਾਂ ਬਹੁਤ ਮਹਿੰਗਾ ਹੋ ਰਿਹਾ ਹੈਗਾ ਤੇ ਹੁਣ ਚੱਲ ਵਾਧੂ ਆਪਦੀ ਧੀ ਭੈਣ ਤੋਂ ਕੌਣ ਲੁਕਾਉਂਦਾ ਹੁੰਦਾ ਆ। ਚੱਲ ਸੈੱਟ ਸੋਹਣੇ ਪਾਏ ਨੇ ਵਧੀਆ ਨੂੰ।
ਸਾਡੇ ਕੱਲੀ ਕੱਲੀ ਧੀ ਸੀ ਮਾਂ, ਕੋਈ ਕੱਚ ਨਹੀਂ ਰਹਿੰਦੇ ਨਹੀਂ, ਵਿਆਹ 'ਚ ਸਾਰਾ ਕੁਝ ਦੇਵਾਂਗੇ ਆਪਾਂ।
ਹਾਂ ਹਾਂ, ਇਹ ਤਾਂ ਹੈਗਾ ਹੀ ਹੈ। ਤਕੜਿਆਂ ਦਾ ਫਿਰ ਇੱਥੋਂ ਹੀ ਪਤਾ ਲੱਗਦਾ ਭੈਣ ਜੀ।
ਹਾਂਜੀ ਭੈਣ।
ਉਹ ਤਾਂ ਵਿਚਾਰੀ ਗਰੀਬ ਘਰ ਦੀ ਹੈ, ਫਿਰ ਉਹੀ ਗੱਲ ਚੁੰਨੀ ਚੜਾਵਾ ਜਿਹਾ ਕਰਤਾ ਸੀ ਉਹਦਾ ਤਾਂ, ਕੱਪੜੇ ਵੀ ਅਸੀਂ ਪਾ ਕੇ ਲਿਆਂਦੇ ਸੀ ਉਹਦੇ ਤਾਂ। ਉਹਦੇ ਪੇਕੇ ਤਾਂ ਜਮੀ ਗਰੀਬ ਨੇ।
ਚਲੋ ਕੋਈ ਕੋਈ ਸੋਹਣਾ ਸੋਹਣਾ ਵੀ ਲੈ ਕੇ ਆਈ ਉਹ?
ਨਾ ਭੈਣ ਜੀ, ਤੈਨੂੰ ਦੱਸੀ ਤਾਂ ਜਾਂਦੀ ਹਾਂ ਵੀ ਕੁਛ ਨਹੀਂ ਦਿੱਤਾ ਹੈਗਾ। ਤੁਸੀਂ ਤਾਂ ਬਹੁਤ ਕੁਛ ਕਰਤਾ, ਲੈ ਮੈਨੂੰ ਵੀ ਸੈੱਟ ਪਾਤਾ ਤੁਸੀਂ ਤਾਂ।
ਹਾਂਜੀ ਭੈਣ ਜੀ, ਪਾਉਣਾ ਹੀ ਸੀਗਾ, ਸਾਡੇ ਕੱਲੀ ਕੁੜੀ।
ਚਲ ਵਧੀਆ ਹੋ ਗਿਆ।
ਲੈ ਭੈਣ ਜੀ, ਹੁਣ ਤੁਹਾਡੀ ਵੱਡੀ ਨੂੰ ਵੀ ਨੂੰਹ ਨੂੰ ਵੀ ਬੁਲਾ ਲਓ, ਉਹਨੂੰ ਵੀ ਦਿਖਾ ਲਓ ਵੀ ਉਹਦੀ ਦਰਾਣੀ ਕਿੱਡੇ ਤਕੜੇ ਘਰੋਂ ਆ, ਕੀ ਕੁਛ ਲੈ ਕੇ ਆਏ ਆ, ਬੁਲਾ ਲਓ ਉਹਨੂੰ ਵੀ।
ਹਾਂ, ਕੋਈ ਨਹੀਂ, ਬੁਲਾ ਲੈਣੇ ਆ। ਮਨਪ੍ਰੀਤ!
ਹਾਂਜੀ ਮੰਮੀ।
ਉਰੇ ਆ ਭਾਈ, ਆ ਦੇਖ ਲੈ ਸਮਾਨ, ਤੇਰੀ ਮਾਸੀ ਹੋਰੀ ਸਮਾਨ ਲਿਆਏ ਨੇਗੇ।
ਹਾਂ ਠੀਕ ਹੈ।
ਆ ਦੇਖ ਲੈ ਪੁੱਤ, ਇਹੋ ਜਿਹਾ ਕੁਛ ਲੈ ਕੇ ਆਈ।
ਹਾਂ ਠੀਕ ਹੈ, ਸੋਹਣਾ।
ਆ ਦੀਦੀ, ਐਂ ਦੇਖ ਲਓ ਬਸ, ਟੁੱਟ ਜਾਣਗੇ।
ਇਹ ਸਿਉਣੇ ਦੇ ਆ ਸਾਰੇ?
ਹਾਂ ਹਾਂ, ਸਿਉਣੇ ਦੇ, ਐਂ ਦੇਖ ਲਓ ਬਸ,
ਹਾਂ, ਚਾਰੇ ਸਿਉਣੇ ਦੇ ਆ ਪੁੱਤ।
ਅੱਛਾ।
ਐਂ ਦੇਖ ਲਓ ਦੀਦੀ ਇਹ ਤਾਂ।
ਆ ਤੇਰੀ ਮੰਮੀ ਵਾਸਤੇ ਇੱਕ।
ਸੋਹਣੇ ਆ। ਹਾਂ, ਸੋਹਣੇ ਆ ਮਾਸੀ।
ਆ ਦੀਦੀ ਸਿਉਣਾ ਗਾ ਦੇਖੋ, ਤੇ ਆ ਦੇਖੋ, ਆ ਮੰਮੀ ਦਾ ਸੂਟ ਹੈਗਾ 3500 ਦਾ ਆਏਗਾ, ਤੇ ਆ ਮੇਰਾ ਸੂਟ ਹੈਗਾ 2500 ਦਾ ਆਏਗਾ।
ਅੱਛਾ।
ਹਾਂ, ਇਹ 3000 ਦਾ ਆਏਗਾ ਤੇ ਆ ਹੈਗਾ 5000 ਦਾ। ਦੀਦੀ, ਮੈਂ ਤਾਂ ਮੇਰੇ ਮੰਮੀ ਹੋਰਾਂ ਨੇ ਤਾਂ ਇੰਨਾ ਕੁਛ ਕਰਤਾ, ਇੰਨੇ ਮਹਿੰਗੇ ਮਹਿੰਗੇ ਸੂਟ ਦਿੱਤੇ ਹੈਗੇ।
ਆ ਦੇਖ ਲੈ, ਮੇਰੀ ਛੋਟੀ ਨੂੰ ਤਾਂ ਇੰਨਾ ਸਮਾਨ ਲਿਆਈ ਹੈ, ਤੂੰ ਤਾਂ ਕੁਛ ਵੀ ਨਹੀਂ ਲਿਆਈ। ਆ ਦੇਖ ਲੈ, ਮੈਨੂੰ ਨਾਲੇ ਸੈੱਟ ਪਾਤਾ, ਨਾਲੇ ਆ ਦੇਖ ਲੈ 3500 ਦਾ ਸੂਟ ਲਿਆਤਾ ਮੈਨੂੰ।
ਇਹ ਤਾਂ ਮੇਰਾ ਤਾਂ ਸੂਟ ਲਿਆਉਣਾ ਹੀ ਸੀ, ਫਿਰ ਤੇਰਾ ਤਾਂ ਜ਼ਰੂਰੀ ਸੀ, ਇੱਕ ਸੈੱਟ ਕਰਤਾ ਚੱਲ।
ਭੈ ਮੰਮੀ, ਜਿੰਨਾ ਮੇਰੇ ਪੇਕਿਆਂ ਤੋਂ ਸਰਦਾ ਸੀ ਉਹਨਾਂ ਉਹਨਾਂ ਨੇ ਕਰਤਾ ਸੀ। ਹੁਣ ਇਹ ਤਕੜੇ ਘਰ ਦੀ ਆ ਭਈ, ਇਹਨਾਂ ਨੇ ਚੱਲ ਵੱਧ ਪਾਤਾ।
ਤੇਰੇ ਪੇਕਿਆਂ ਨੇ ਤਾਂ ਕੁਛ ਵੀ ਨਹੀਂ ਦਿੱਤਾ, ਨਾ ਤੈਨੂੰ ਕੁਛ ਦਿੱਤਾ ਨਾ ਸਾਨੂੰ ਪਾਇਆ। ਦੇਖ ਲੈ, ਮੈਨੂੰ ਕੀ ਸੋਹਣਾ ਦਾ ਸੈੱਟ ਪਾਤਾ, 3500 ਦਾ ਸੂਟ ਲਿਆਤਾ, ਤੂੰ ਤਾਂ ਕੁਛ ਵੀ ਨਹੀਂ ਲੈ ਕੇ ਆਈ। ਆ ਦੇਖ ਲੈ, ਮੇਰੀ ਛੋਟੀ ਨੂੰ ਤਾਂ ਇੰਨਾ ਸਮਾਨ ਲਿਆਈ ਹੈ, ਇਹਦੇ ਪੇਕਿਆਂ ਨੇ ਤਾਂ ਘਰ ਕੋਡਾ ਕਰਤਾ, ਦੇਖ ਲੈ।
ਚੱਲ ਭੈਣ ਜੀ, ਅਸੀਂ ਤਕੜੇ ਸੀ, ਅਸੀਂ ਲੈ ਆਏ ਹੁਣ।
ਚਲੋ
ਤਿੰਨ ਸੈੱਟ ਤਾਂ ਇਹਨੂੰ ਪਾਤੇ, ਦੇਖ ਲੈ, ਇੱਕ ਮੈਨੂੰ ਪਾਤਾ।
ਅੱਜ ਤਾਂ ਹੀ ਹੈ ਤਾਂ ਨਾਲ ਵੀ ਆਉਣ ਜਾਣ ਚ ਤਾਂ ਉਹ ਨਾਰਮਲ ਹੀ ਗੱਲ ਹੈ ਇਹ ਤਾਂ। ਇਹ ਤਾਂ ਬਸ ਮੈਂ ਇੱਕ ਇੱਕ ਦੋ ਦੋ ਵਾਰੀ ਪਾਉਂਗੀ ਸੂਟ ਮੰਮੀ, ਚੰਗਾ।
ਇੰਨਾ ਕੁਛ ਲਿਆਈ ਹੈ, ਦੇਖ ਲੈ।
ਹਾਂ ਕੋਈ ਨਾ ਪੁੱਤ, ਅੱਗੇ ਤੋਂ ਤੈਨੂੰ ਮੈਂ ਬੋਲ।
ਜਾ ਹੁਣ ਚਾਹ ਪਾਣੀ ਕਰ ਲੈ ਕੋਈ, ਕਿ ਇੱਥੇ ਹੀ ਖੜੀ ਰਹੇਂਗੀ ਡਰਨਾ ਬਣ ਕੇ? ਚਾਹ ਪਾਣੀ ਪਿਆ ਦੇ ਇਹਨਾਂ ਨੂੰ।
ਲਿਆਉਣੀ ਆ ਮੰਮੀ।
ਲੈ ਆ। ਲੈ ਪੁੱਤ, ਇਹਨਾਂ ਨੂੰ ਸਾਂਭ ਲੈ, ਸਾਂਭ ਕੇ ਧਰਦੀ ਨਮਾਰੀ ਚ।
ਸਾਂਭ।
ਅਸੀਂ ਉਹਨਾਂ ਸੋਨਾ ਵੀ ਸਾਂਭ ਲਈ, ਚੋਰੀਆਂ ਬਹੁਤ ਹੋਈ ਜਾਂਦੀਆਂ, ਮਗਰੋਂ ਨਹੀਂ ਕੁਛ ਬਣਦਾ ਹੁੰਦਾ, ਮਗਰੋਂ ਕੀ ਪਤਾ ਲੱਗਦਾ।
ਚੰਗਾ ਮੰਮੀ।
ਸਾਰਾ ਕੁਛ ਸਾਂਭ ਦੇ।
ਸਾਂਭ ਦਿੰਦੀ ਆ ਮੰਮੀ।
ਹਾਂ, ਆਹ ਮੇਰੇ ਵਾਲੇ ਵੀ ਕਰਾਂ ਇੱਧਰ ਹੀ ਧਰ ਦੇ, ਫੇਰ ਲੈ ਲੂੰਗੀ ਮੈਂ।
ਨਹੀਂ, ਤੂੰ ਸਾਂਭ ਹੀ ਲੈ ਮੰਮੀ, ਤੁਸੀਂ ਸਾਂਭ ਲਓ।
ਕੋਈ ਨਹੀਂ, ਚੱਲ ਕੋਈ ਨਹੀਂ, ਤੂੰ ਆਪਦੀ ਅਲਮਾਰੀ 'ਚ ਧਰ ਦੇ, ਫੇਰ ਚੱਕ ਲੂੰ।
ਚੱਲ ਮੈਂ ਸਾਂਭ ਆਵਾਂ, ਚੰਗਾ।
ਹਾਂ,
ਧਿਆਨ ਨਾਲ ਰੱਖੀ ਪੁੱਤ, ਚੰਗਾ।
ਚੰਗਾ ਮੰਮੀ।
ਲੈ ਪੁੱਤ, ਤੁਸੀਂ ਮਾਵਾਂ ਧੀਆਂ ਗੱਲਾਂ ਕਰੋ, ਮੈਂ ਦੇਖ ਲਾਂ ਕੋਈ ਕੰਮ ਧੰਦਾ।
ਚੰਗਾ ਮੰਮੀ।
ਹਾਂ।
ਲੈ ਪੁੱਤ, ਇਹ ਤਾਂ ਵਧੀਆ ਹੋ ਗਿਆ, ਨਾ ਤੇਰੀ ਸੱਸ ਨੂੰ ਪਤਾ ਲੱਗਿਆ ਨਾ ਤੇਰੀ ਜਠਾਣੀ ਨੂੰ। ਜੇ ਕਿਤੇ ਤੂੰ ਵਧੀਆ ਹੋ ਗਿਆ, ਹੱਥ ਹੁੱਥ ਨਹੀਂ ਲਾਉਣ ਦਿੱਤਾ, ਨਹੀਂ ਆਪਣਾ ਝੂਠ ਫੜਿਆ ਜਾਣਾ ਸੀ।
ਮੰਮੀ ਨਾਲੇ ਵੀ ਜਠਾਣੀ ਤਾਂ ਕਰਦੀ ਸੀਗੀ, ਦੀਦੀ ਨੂੰ ਤਾਂ ਲੱਗ ਗਿਆ ਸੀ ਪਤਾ ਮੈਨੂੰ ਲੱਗਦਾ, ਜਿਹੜਾ ਟੋ ਟੋ ਕੇ ਹੀ ਦੇਖਦੀ ਸੀਗੀ, ਤਾਂ ਤਾਂ ਮੈਂ ਹੱਥ ਨਹੀਂ ਲਾਉਣ ਦਿੱਤਾ।
ਬਸ ਹੁਣ ਪਤਾ ਨਾ ਲੱਗੀ, ਧੌਂਸ ਜਮਾ ਕੇ ਰੱਖਿਆ, ਉਹਦੀ ਸੱਸ ਨੂੰ ਵੀ ਨਾ ਬੋਲਣ ਦੀ ਤੇ ਜਠਾਣੀ ਨੂੰ ਵੀ ਨਾ ਬੋਲਣ ਦੀ।
ਮੈਂ ਤਾਂ ਪੂਰੀ ਧੌਂਸ ਜਮਾ ਕੇ ਰੱਖੂੰਗੀ।
ਹਾਂ ਵੀ ਅਮੀਰ ਘਰ ਦੀ ਐ ਮੈਂ, ਮੇਰੇ ਘਰ ਦੇ ਇੰਨਾ ਕੁਛ ਲੈ ਕੇ ਆਏ ਆ, ਧੌਂਸ ਜਮਾ ਕੇ ਰੱਖੀ ਵਧੀਆ ਆਪਦੀ।
ਕੋਈ ਨਾ ਮੰਮੀ, ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ, ਇਹ ਤਾਂ ਮੈਂ ਆਪ ਹੀ ਵਾਧੂ ਕਰ ਲੂੰਗੀ।
ਬਸ ਸਾਂਭ ਕੇ ਰੱਖੀ ਸੀ, ਹੁਣ ਪਤਾ ਨਾ ਲੱਗ ਜੇ।
ਨਾ ਨਾ, ਸਾਂਭ ਕੇ ਰੱਖੂੰਗੀ।
ਚੱਲ ਪੁੱਤ, ਮੈਂ ਜਾਣੀ ਹੈਗੀ ਤੇ ਬਚ ਕੇ ਰਹੀਂ ਆਪਦੀ ਜਠਾਣੀ ਤੋਂ, ਧਿਆਨ ਰੱਖੀ ਕਿਤੇ ਆਪਣਾ ਝੂਠ ਨਾ ਫੜਿਆ ਜਾਵੇ।
ਨਾ ਨਾ, ਕੋਈ ਨਾ ਮੰਮੀ।
ਅੱਗੇ ਸਾਰਾ ਕੁਝ ਤੂੰ ਹੀ ਸਾਂਭਣਾ। ਚੱਲ ਮੈਂ ਤਾਂ ਜਾਣੀ ਆ।
ਚੰਗਾ ਮੰਮੀ, ਚੱਲ ਮੈਂ ਤੈਨੂੰ ਛੱਡਿਆ ਮੰਮੀ ਤੈਨੂੰ।
ਹਾਂ, ਆ ਜਾ। ਤੇ ਪੁੱਤ, ਜਦੋਂ ਤੇਰੇ ਪਿਓ ਤੇ ਤੇਰਾ ਭਰਾ ਵਿਹਲੇ ਹੋਏ ਨਾ, ਤੈਨੂੰ ਲੈ ਜਾਣਗੇ, ਗੇੜਾ ਮਾਰ ਜਾਣਗੇ, ਲਾਇਆ ਹੀ 4 ਦਿਨ।
ਚੰਗਾ ਮੰਮੀ, ਭੇਜ ਦੇ। ਚੰਗਾ।
ਧਿਆਨ ਰੱਖੀ।
ਚੰਗਾ।
ਚੱਲ।
ਮੈਂ ਰਸੋਈ ਦਾ ਤਾਂ ਕੰਮ ਥੋੜਾ ਬਹੁਤਾ ਨਿਬੜ ਗਿਆ, ਹੁਣ ਮੈਂ ਕੋਈ ਸਾਫ ਸਫਾਈ ਦਾ ਦੇਖਾਂ। ਸਿਮਰ ਨੂੰ ਕਹਿ ਦਿੰਨੀ ਆ, ਵਿਹਲੀ ਬੈਠੀ ਆ। ਸਿਮਰ।
ਹਾਂ ਜੀ।
ਮੈਂ ਝਾੜੂ ਲਾ ਲੈਣੀ ਆ ਤੇ ਤੂੰ ਰੋਟੀ ਪਕਾ ਲੈ ਜਾ ਕੇ।
ਦੀਦੀ, ਮੈਂ ਤਾਂ ਕਦੇ ਪਕਾਈ ਨਹੀਂ ਰੋਟੀ ਰੂਟੀ, ਨਾ ਕਦੇ ਮੈਂ ਝਾੜੂ ਝੂੜੂ ਲਾਇਆਗਾ।
ਲੈ
ਤੇ ਕੋਈ ਕੰਮ ਤਾਂ ਕਰਨਾ ਹੀ ਪਊਗਾ ਫਿਰ, ਇੱਕ ਮੈਂ ਕਰ ਲੈਣੀ, ਇੱਕ ਤੂੰ ਕਰ ਲੈ। ਮੈਂ ਝਾੜੂ ਕੱਢ ਲੈਣੀ, ਤੂੰ ਰੋਟੀ ਰੋਟੀ ਬਣਾ ਲੈ, ਜਾਂ ਮੈਂ ਰੋਟੀ ਬਣਾ ਲੈਣੀ, ਤੂੰ ਝਾੜੂ ਕੱਢ ਲੈ।
ਲੈ ਤੂੰ ਇਹਨੂੰ ਕੰਮ ਨੂੰ ਕਿਉਂ ਕਹਿੰਦੀ? ਅੱਗੇ ਵੀ ਤੂੰ ਹੀ ਕਰਦੀ ਸੀ, ਤੂੰ ਕਰ ਲੈ ਕੰਮ, ਇਹ ਤਾਂ ਨਵੀਂ ਨਵੇਲੀ ਆਈ ਐ।
ਮੰਮੀ, ਫੇਰ ਕੀ ਹੁੰਦਾ, ਵੰਡ ਕੇ ਕੰਮ ਕਰ ਲਾਂਗੇ।
ਵੰਡ ਕੇ ਕੰਮ ਕਰ ਲਾਂਗੇ, ਹਜੇ ਨਹੀਂ ਇਹਨੂੰ ਕੰਮ ਲਾਉਂਦੇ, ਤੂੰ ਕਰ ਲੈ ਕੰਮ, ਅੱਗੇ ਵੀ ਤੂੰ ਹੀ ਕਰਦੀ ਸੀ।
ਸਾਡੇ ਤੇ ਦੀਦੀ ਉੱਥੇ ਨੌਕਰ ਕੰਮ ਕਰਦੇ ਸੀਗੇ, ਅਸੀਂ ਤਾਂ ਕਦੇ ਕਰਿਆ ਹੀ ਨਹੀਂ ਕੰਮ। ਮੈਨੂੰ ਤਾਂ ਕਰਨਾ ਹੀ ਨਹੀਂ ਹੁੰਦਾ, ਨਾ ਮੈਨੂੰ ਰੋਟੀ ਆਵੇ ਬਣਾਉਣੀ, ਨਾ ਮੈਨੂੰ ਝਾੜੂ ਝੂੜੂ ਕੱਢਣਾ ਆਵੇ।
ਚੱਲ ਭਾਈ, ਤੂੰ ਵੱਡੇ ਘਰ ਦੀ ਐ, ਮੈਂ ਆਪੇ ਕਰ ਲੈਣੀ ਐ। ਚੱਲ ਬੈਠੀ ਰਹਿ ਤੂੰ, ਕੋਈ ਨਾ।
ਵੱਡੇ ਘਰ ਵਾਲੀ ਕੀ ਗੱਲ ਹੋਈ ਐ? ਅੱਗੇ ਵੀ ਤੂੰ ਹੀ ਕਰਦੀ ਸੀ, ਤੂੰ ਕਰ ਲੈ।
ਚੱਲ ਕੋਈ ਨਾ ਮੰਮੀ, ਮੈਂ ਕਰ ਲੂੰਗੀ ਹੌਲੀ ਹੌਲੀ, ਮੈਂ ਆਪੇ ਨਿਬੇੜ ਦੂੰਗੀ ਆਪਦਾ।
ਕਰਨਾ ਹੀ ਪਊ ਭਾਈ ਕੰਮ ਤਾਂ ਫਿਰ, ਅੱਗੇ ਵੀ ਕਰਦੀ ਸੀ।
ਚਲ ਸਾਫ ਸਫਾਈ ਤਾਂ ਹੋ ਗਈ, ਹੁਣ ਮੈਂ ਰੋਟੀ ਬਣਾ ਲਾਂ, ਫਿਰ ਮੈਨੂੰ ਬਣਾਉਣੀ ਪਊ। ਉਹ ਤਾਂ ਹੁਣ ਵੱਡੇ ਘਰ ਦੀ ਧੀ ਐ, ਲਾਡਾਂ ਨਾ ਪਾਲੀ ਐ ਮਾਂ ਪਿਓ ਨੇ, ਉਹ ਤਾਂ ਕਿਉਂ ਕੰਮ ਕਰਦੀ ਐ, ਮੈਨੂੰ ਤਾਂ ਕਰਨਾ ਹੀ ਪਊਗਾ ਫਿਰ। ਚੱਲ ਕੋਈ ਨਾ। ਮੰਮੀ ਵੀ ਉਹਦੀ ਸਾਈਡ ਲੈਂਦੀ ਐ, ਲੈ ਉਹ ਕੱਲ ਆਈ ਐ ਤੇ ਮੰਮੀ ਅੱਜ ਉਹਦੇ ਪਾਸੇ ਹੋਈ ਬੈਠੀ ਐ। ਫਿਰ ਉਹ ਤਾਂ ਸਿਉਣਾ ਸੂਣਾ ਲਿਆਈ ਆ ਮੰਮੀ ਵਾਸਤੇ, ਫਿਰ ਮੈਂ ਕਿਹੜਾ ਲੈ ਕੇ ਆਈ ਸੀ। ਮੰਮੀ ਵੀ ਕਹਿੰਦੀ ਐ ਉਹਨੂੰ ਕੰਮ ਨਹੀਂ ਲਾਉਣਾ, ਹੋਰ ਕਦੋਂ ਕੰਮ ਲਾਏਂਗੀ ਉਹਨੂੰ ਹੁਣ ਤੂੰ? ਉੱਚੀ ਬੋਲ।
ਲੈ ਮੈਂ ਗੁਰਦੁਆਰੇ ਜਾਇਆ, ਮੈਂ ਸਿਮਰ ਨੂੰ ਦੱਸਦੀ ਆ ਵੀ ਮੈਂ ਗੁਰਦੁਆਰੇ ਜਾ ਕੇ ਆਉਂਦੀ ਆ। ਸਿਮਰ।
ਹਾਂ ਮੰਮੀ।
ਮੈਂ ਨਾ ਪੁੱਤ ਗੁਰਦੁਆਰੇ ਜਾਇਆ ਵਾਂ ਤੇ ਤੂੰ ਨਹਾ ਧੋ ਕੇ ਨਾ ਤਿਆਰ ਹੋ ਕੇ ਤੇ ਰੋਟੀ ਪਾਣੀ ਖਾ ਲਈ, ਐਵੇਂ ਨਾ ਕੰਮ ਕੁੰਮ ਕਰੀ ਜਾਈਂ, ਆਪੇ ਕਰ ਲੂਗੀ ਕੰਮ ਤਾਂ ਉਹ।
ਹਾਂ। ਨਾ ਨਾ ਮੰਮੀ, ਕੋਈ ਨਾ।
ਹਾਂ, ਮੈਂ ਗੁਰਦੁਆਰੇ ਜਾਇਆ ਮੈਂ, ਚੰਗਾ ਤੂੰ ਤਿਆਰ ਤੂਰ ਹੋ ਕੇ ਨਾ ਤੇ ਆਪਦਾ ਰੋਟੀ ਪਾਣੀ ਖਾ ਲਈ, ਕੰਮ ਕੁੰਮ ਨਾ ਕਰੀ, ਕੰਮ ਨੂੰ ਨਾ ਹੱਥ ਲਾਈ, ਆਪੇ ਕਰ ਲੂਗੀ, ਅੱਗੇ ਵੀ ਕਰਦੀ ਆ ਉਹ।
ਚੰਗਾ ਜਾ। ਚੰਗਾ। ਜਾ ਮੰਮੀ, ਕੋਈ ਨਾ।
ਕੀ ਕਰਦੀ ਐ?
ਪੋਚਾ ਲਾਉਣੀ ਆ ਮੰਮੀ।
ਚੱਲ ਕਰ ਲੈ ਸਾਰਾ ਕੰਮ, ਮੈਂ ਗੁਰਦੁਆਰੇ ਜਾਇਆ ਮੈਂ, ਐਵੇਂ ਨਾ ਉਹਨੂੰ ਕੰਮ ਕੁੰਮ ਲਾਈ, ਹਜੇ ਨਵੀਂ ਨਵੇਲੀ ਆ ਉਹ।
ਕੋਈ ਨਾ ਮੰਮੀ, ਨਹੀਂ ਲਾਉਂਦੀ, ਆਪੇ ਕਰ ਲੂੰਗੀ ਮੈਂ।
ਹਾਂ, ਅੱਗੇ ਵੀ ਕਰਦੀ ਸੀ, ਤੂੰ ਸਾਰਾ ਕਰ ਲਈ ਕੰਮ, ਮੈਂ ਜਾਇਆ ਵਾਂ।
ਚੰਗਾ ਮੰਮੀ, ਕਰ ਲੂੰ ਮੈਂ ਆਪੇ। ਮੈਡਮ ਚੱਲ ਮੈਂ ਤਾਂ ਕਰਦੀ ਹਾਂ। ਸਿਮਰ।
ਹਾਂ ਜੀ।
ਲੈ ਤੂੰ ਬਾਹਰ ਆ ਜਾ 2 ਮਿੰਟ, ਫਿਰ ਮੈਂ ਪੋਚਾ ਲਾ ਦਾਂ ਤੇਰੇ ਕਮਰੇ 'ਚ।
ਫੇਰ ਲਾ ਦਿੰਦੀ, ਹੁਣ ਮੈਂ ਬੈਠੀ ਸੀਗੀ।
ਫਿਰ ਪੁੱਤ ਮੈਂ ਵੀ ਆਪਦਾ ਕੰਮ ਨਿਬੇੜਨਾ ਕੋਈ ਟਾਈਮ ਨਾਲ, ਤੂੰ ਬਾਹਰ ਆ ਜਾ 2 ਮਿੰਟ ਬਹਿ ਜਾ ਤੇ ਮੈਂ ਪੋਚਾ ਲਾ ਦਿਆਂ।
ਚੱਲ ਲਾ ਦੇ ਦੀਦੀ।
ਮੈਡਮ ਨੇ ਇਹਨੇ ਪੋਚਾ ਲਾਉਣਾਗਾ, ਮੈਂ ਵੀ ਇਹਨੂੰ ਪੂਰਾ ਤੰਗ ਕਰੂੰਗੀ। ਮੈਂ ਵੀ ਗੰਦੇ ਪੈਰ ਲਾ ਕੇ ਜਾਊਂ ਅੰਦਰ ਜਿਆਦੇ।
ਸਾਰਾ ਦਿਨ ਨਾ ਕੰਮ ਹੀ ਨਹੀਂ ਮੁੱਕਦੇ ਹੈਗੇ। ਪੋਚਾ ਹਜੇ ਕੱਪੜੇ ਧੋਣ ਵਾਲੇ ਪਏ ਆ ਮੇਰੇ। ਸਿਮਰਨ ਲੈ, ਮੈਂ ਤਾਂ ਹਜੇ ਪੋਚਾ ਲਾਈ ਜਾਂਦੀ ਹਾਂ, ਹਜੇ ਤਾਂ ਪੋਚਾ ਸੁੱਕਿਆ ਵੀ ਨਹੀਂ, ਗਿੱਲਾ ਪਿਆ, ਤੂੰ ਗੰਦੇ ਪੈਰ ਲੈ ਕੇ ਵਿੱਚ ਵੜ ਗਈ।
ਦੀਦੀ ਫੇਰ ਲਾ ਲੈ, ਫੇਰ ਕੀ ਹੋ ਗਿਆ, ਪੋਚੇ ਹੀ ਆ।
ਹੁਣ ਮੈਂ ਵਾਰੀ ਵਾਰੀ ਪੋਚਾ ਹੀ ਲਾਉਣ ਤੇ ਰਹੂੰਗੀ?
ਤੇ ਫੇਰ ਕੀ ਹੋ ਗਿਆ, ਕਿੱਡੀ ਕੁ ਗੱਲ ਹੋ ਗਈ?
ਹਜੇ ਮੇਰੇ ਕੱਪੜੇ ਧੋਣ ਵਾਲੇ ਪਏ ਆ, ਆਪ ਤਾਂ ਤੂੰ ਕੋਈ ਕੰਮ ਕਰਦੀ ਨਹੀਂ, ਮੇਰਾ ਵੀ ਕੰਮ ਵਧਾਈ ਜਾਂਦੀ ਹੈ ਤੂੰ ਤਾਂ।
ਤੇ ਫਿਰ ਮੈਂ ਤਾਂ ਹੁਣ ਕਿਹਾ ਸੀ ਮੰਮੀ ਨੇ ਵੀ ਮੈਥੋਂ ਕੋਈ ਕੰਮ ਨਹੀਂ ਹੋਣਾ ਬਈ।
ਆਏ ਬੰਦਾ ਚੱਲ ਦੇਖ ਤਾਂ ਲੈ ਮਾੜਾ ਮੋਟਾ ਵੀ, ਹਜੇ ਤਾਂ ਪੋਚਾ ਗਿੱਲਾ ਪਿਆ ਸੀ, ਤੂੰ ਲਿਬੜੇ ਪੈਰ ਲੈ ਕੇ ਫੇਰ ਅੰਦਰ ਵੜ ਗਈ।
ਦੀਦੀ ਤੂੰ ਤਾਂ ਵੀ ਕਰੀ ਜਾਂਦੀ ਹੈਗੀ, ਫੇਰ ਕੀ ਹੋ ਗਿਆ, ਪੋਚੇ ਹੀ ਹੈਗਾ, ਫੇਰ ਲਾ ਲੈ, ਦੁਬਾਰਾ ਲਾ ਲਿਓ।
ਚੱਲ ਬਸ, ਚੱਲ ਮੈਂ ਤਾਂ ਦੁਬਾਰੇ ਲਾ ਲੈਣੀ ਆ, ਲਾ ਹੋ ਪਾਸੇ ਮਾੜਾ ਜਿਹਾ। ਹੁਣ ਨਾ ਭਾਈ ਗੰਦੇ ਪੈਰ ਲੈ ਕੇ ਅੰਦਰ ਅੰਦਰ ਬੜੀ, ਮੈਥੋਂ ਵੀ ਨੀ ਵਾਰੀ ਵਾਰੀ ਲੱਗਦਾ, ਮੇਰੀ ਤਾਂ ਆਪ ਢੂਹੀ ਦੁਖਦੀ ਐ, ਮੈਂ ਕੀ ਕਰਾਂ ਸਾਰਾ ਦਿਨ ਤੁਹਾਡੇ ਕੰਮ।
ਕੋਈ ਗੱਲ ਨਹੀਂ।
ਹੁਣ ਮੰਮੀ ਨੂੰ ਨਾ ਤੂੰ ਉਂਗਲਾਂ ਲਾਉਣ ਬਹਿ ਜੀ ਕਿਤੇ, ਮੰਮੀ ਨੂੰ ਲੜਾ ਦੇ ਹੁਣ ਤੂੰ ਮੇਰੇ ਨਾਲ। ਅਸੀਂ ਤਾਂ ਕਿੱਦੇ ਨਹੀਂ ਆਏ, ਮਾਵਾਂ ਧੀਆਂ ਵਾਂਗੂ ਰਹਿੰਦੀਆਂ ਸੱਸ ਨੂੰ। ਹਾਂ, ਤੂੰ ਸਾਡਾ ਫਰਕ ਪਵਾਈ ਜਾਨੀ ਐ।
ਇਹ ਚ ਫਰਕ ਪਾਉਣ ਵਾਲੀ ਕੀ ਗੱਲ ਆ ਦੀਦੀ, ਤੁਸੀਂ ਆਪ ਹੀ ਬੋਲੀ ਜਾਂਦੇ ਹੋ। ਤੁਸੀਂ ਤਾਂ ਮੇਰੇ ਤੇ ਮੱਚਦੇ ਹੋ ਵੀ ਇਹ ਵੱਡੇ ਘਰ ਦੀ ਹੈਗੀ।
ਮੈਂ ਤਾਂ ਕੀ ਲੈਣਾ ਤੇਰੇ ਤੇ ਮੱਚ ਕੇ ਬਈ, ਮੰਮੀ ਵੀ ਤੇਰੀ ਸਾਈਡ ਹੀ ਲੈਂਦੀ ਆ। ਕੱਲ ਵੀ ਦੇਖ ਕਹੇ ਮਿੰਟ ਚ ਕਹਿੰਦੀ ਇਹਨੂੰ ਕੰਮ ਦਾ ਨਾ ਆਖੀ।
ਮੰਮੀ ਨੂੰ ਪਤਾ ਹੀ ਆ ਹੁਣ। ਤੁਸੀਂ ਤਾਂ ਜਾਣ ਕੇ ਛੜਿਆਵਾਂ ਕਰਦੇ ਹੋ ਮੇਰਾ।
ਸਾਰਾ ਬੁੜ ਬੁੜ ਕਰੀ ਜਾਂਦੀ ਹੈ ਵਿਹਲੀ।
ਦੇਖ ਕਿਵੇਂ ਔਖੀ ਹੁੰਦੀ ਸੀ ਪੋਚਾ ਲਾਉਂਦੀ। ਆ ਜਾਂਦੇ ਮੰਮੀ ਨੂੰ, ਤੇਰੀ ਤਾਂ ਵਕਤ ਮੈਂ ਹੀ ਪਟਾਊਂ। ਬਣੀ ਫਿਰਦੀ ਆ ਵੱਡੀ ਮੈਡਮ। ਉਹ ਬਣਾ ਕੇ ਦੱਸੂਗੀ ਵੀ ਐ ਬੋਲਦੀ ਸੀਗੀ, ਇਹ ਤੇ ਮੈਂ ਗੁੱਤ ਪਟਾਊਂ ਇਹਦੀ। ਉਹ ਹੁੰਦੀ ਆ ਮੰਮੀ ਵੀ, ਦੱਸੂਗੀ ਉਹਨੂੰ ਮੈਂ।
ਕਿਵੇਂ ਪੁੱਤ ਹੈ ਜੇ ਬੈਠੀ ਐ?
ਕੁਛ ਨੀ ਮੰਮੀ ਵੀ ਬਹਿ ਗਈ।
ਖਾ ਲਈ ਸੀ ਰੋਟੀ ਰੋਟੀ ਨਾ ਨੂੰ ਲਈ ਸੀ?
ਹਾਂ, ਰੋਟੀ ਤਾਂ ਖਾ ਲਈ ਸੀਗੀ।
ਨਾ ਲਈ ਸੀ?
ਹਾਂ, ਨਹਾ ਲਈ।
ਇਦਾਂ ਨੀ ਮਨਪ੍ਰੀਤ ਕੁਛ
ਬੋਲੀ ਕੀ ਮੰਮੀ, ਪੋਚਾ ਲਾਈ ਜਾਂਦੀ ਸੀ, ਮੈਂ ਮਾੜਾ ਅੰਦਰ ਵਗ ਗਈ ਤੇ ਮੇਰੇ ਗਲ ਪੈ ਗਈ ਕਿ ਮੈਂ ਹੁਣ ਪੋਚਾ ਲਾਇਆ ਸੀ, ਆਏ ਆ ਵੋ ਆ, ਸੌ ਸੌ ਕੁਛ ਬੋਲੀ, ਮੇਰੇ ਗਲ ਪੈ ਗਈ।
ਕਿਉਂ, ਕੀ ਕਹਿੰਦੀ ਸੀ ਤੈਨੂੰ?
ਕਹਿੰਦੀ ਮੈਂ ਸਾਰਾ ਦਿਨ ਕੰਮ ਕਰਦੀ ਹੈਗੀ, ਸਾਰਾ ਦਿਨ ਮੈਂ, ਮੇਰੇ ਤਾਂ ਆਪ ਢੂਹੀ ਦੁਖਦੀ ਹੈਗੀ, ਤੂੰ ਆਪ ਤਾਂ ਕੋਈ ਕੰਮ ਕਰਦੀ ਨਹੀਂ, ਵਿਹਲੀ ਗੰਦ ਪਾਉਣ ਨੂੰ ਆ, ਸੌ ਸੌ ਕੁਛ ਬੋਲੀ।
ਲੈ ਆਏਂ ਕਾਹਤੋਂ ਕਰਦੀ? ਅੱਗੇ ਵੀ ਕਰਦੀ ਸੀ ਕੰਮ, ਗੰਦ ਤੂੰ ਕੀ ਪਤਾ?
ਮੇਰਾ ਸਰੀਕਾ ਕਰਦੀ ਆ ਮੰਮੀ ਐ।
ਸਰੀਕਾ ਕਰਦੀ ਆ, ਫਿਰ ਤੂੰ ਭਾਈ ਵੱਡੇ ਘਰ ਦੀ ਐ, ਉਹ ਗਰੀਬ ਘਰ ਦੀ ਐ, ਫਿਰ ਕੁਛ ਲੈ ਆਉਂਦੀ ਆ ਆਪਦੇ ਪੇਕਿਆਂ ਤੋਂ।
ਮੈਂ ਕਿਹਾ ਸੀਗਾ, ਮੈਂ ਕਿਹਾ ਮੈਂ ਕਦੋਂ ਕੰਮ ਕਰਿਆ ਹੀ ਨਹੀਂ ਜਦੋਂ।
ਫਿਰ ਉਹ ਤਾਂ ਆਪਣੀ ਗੱਲ ਹੋਈ ਐ ਵੀ ਭਾਈ ਮੈਂ ਕੰਮ ਨਹੀਂ ਕਰਦੀ, ਉਹੀ ਗੱਲ ਨਾ ਤੈਨੂੰ ਹਜੇ ਕੰਮ ਲਾਵਾਂ ਮੈਂ।
ਮੰਮੀ ਤਾਂ ਸੋਨੂੰ ਵੀ ਕਹਿੰਦੀ ਸੀ ਕਿ ਤੇਰਾ ਪੱਖ ਕਰਦੀ ਆ ਮੰਮੀ।
ਕੀ ਕਹਿੰਦੀ ਸੀਗੀ?
ਕੱਖ ਮੰਮੀ ਤੇਰਾ ਪੱਖ ਲੈਂਦੀ ਆ ਤੇ ਮੰਮੀ ਤੈਨੂੰ ਐਂ ਕਹਿੰਦੀ ਆ, ਤੈਨੂੰ ਐਂ ਕਹਿੰਦੀ ਹੈਗੀ, ਸੌ ਸੌ ਕੁਛ ਬੋਲਦੀ ਸੀਗੀ। ਅਗਰ ਤੂੰ ਵੱਡੇ ਘਰ ਦੀ ਆ ਤਾਂ ਤੇਰਾ ਪੱਖ ਲੈਂਦੀ ਆ।
ਕੋਈ ਨੀ, ਮੈਂ ਪੁੱਛਦੀ ਆ, ਮੈਂ ਪੜਦੀ ਆ ਉਹਦੀ ਗੁੱਤਨੀ।
ਅਗਰ ਤੂੰ ਇਹਨੂੰ ਸੂਟ ਲਿਆ ਤਾਂ ਸੈੱਟ ਲਿਆ ਤਾਂ ਨਾ, ਤਾਂ ਕਰਕੇ ਤੇਰਾ ਪੱਖ ਕਰਦੀ ਆ ਕਹਿੰਦੀ।
ਅੱਛਾ, ਤੇ ਫਿਰ ਮੈਂ ਤਾਂ ਆਖ ਲਿਆਉਣਾ ਸੀ, ਤੂੰ ਤਾਂ ਨਹੀਂ ਕੁਛ ਲਿਆਈ, ਮੈਂ ਵੀ ਨਾ ਕੁਛ ਲਿਆਉਂਦੀ ਆਖ।
ਹਾਂ, ਦੇਖ ਲੈ ਲੈ।
ਹੈ, ਮੈਂ ਤਾਂ ਲਿਆਉਣਾ ਹੀ ਸੀਗਾ ਫਿਰ।
ਕੋਈ ਨਹੀਂ, ਮੈਂ ਕਰਦੀ ਆ ਉਹਦੇ ਨਾਲ ਗੱਲ, ਮੈਂ ਪੜਦੀ ਆ ਉਹਦੀ ਗੁੱਤਨੀ।
ਮੰਮੀ ਤਾਂ ਕਹਿੰਦੀ ਤੂੰ, ਕਹਿੰਦੀ ਮੰਮੀ ਤਾਂ ਤੂੰ ਲਾਲਚ ਦੇਤਾ ਨਾ, ਤਾਂ ਕਰਕੇ ਮੈਂ ਕੁਛ ਲਿਆ ਕੇ ਦਿੱਤਾ, ਤੂੰ ਲਿਆਤਾ, ਤਾਂ ਕਰਕੇ ਐਂ ਬੋਲਦੀ ਸੀਗੀ।
ਅੱਛਾ, ਕੋਈ ਨਹੀਂ, ਆਉਣ ਦੇ, ਮੈਂ ਪੜਦੀ ਆ ਉਹਦੀ ਗੁੱਤਨੀ। ਆਉਣ ਦੇ ਉਹਨੂੰ, ਕੋਈ ਨਹੀਂ, ਕਰਦੀ ਆ ਮੈਂ ਗੱਲ ਉਹਦੇ ਨਾਲ।
ਲੈ ਮੰਮੀ, ਪਾਣੀ ਪੀ ਲੈ।
ਨਾ ਪਾਣੀ ਤਾਂ ਮੈਂ ਪੀ ਲੂੰਗੀ, ਤੂੰ ਕੀ ਬੋਲਦੀ ਸੀਗੀ?
ਮੈਂ ਤਾਂ ਮੰਮੀ ਕੁਛ ਵੀ ਨਹੀਂ ਕਿਹਾ।
ਕਿਹਾ ਕਿਉਂ ਨਹੀਂ? ਤੂੰ ਕਹਿੰਦੀ ਸੀ ਕਿ ਗੰਦ ਪਾਈ ਜਾਂਦੀ ਐ, ਤੂੰ ਕੰਮ ਨਹੀਂ ਕਰਦੀ, ਤੂੰ ਆ ਕੇ ਉਹ ਕਰਦੀ ਐ, ਮੰਮੀ ਵੀ ਤੇਰੀ ਸਾਈਡ ਲੈਂਦੀ ਐ। ਫਿਰ ਮੰਮੀ ਨੇ ਸਾਈਡ ਲੈਣੀ ਐ ਇਹਦੀ, ਇਹਨੇ ਤਾਂ ਲਿਆ ਕੇ ਘਰ ਭਰਤਾ। ਤੂੰ ਤਿੰਨੇ ਲੀੜਿਆਂ ਚ ਆਈ ਸੀ, ਤੂੰ ਡੱਕਾ ਨਹੀਂ ਲਿਆਈ ਹੈਗੀ।
ਮੰਮੀ, ਮੈਂ ਤਾਂ ਪੋਚੇ ਵਾਸਤੇ ਆਖਿਆ ਸੀ, ਮੈਂ ਪੋਚਾ ਲਾਇਆ, ਇਹ ਗੰਦੇ ਪੈਰ ਲੈ ਕੇ ਅੰਦਰ ਵੜ ਗਈ। ਮੈਂ ਤਾਂ ਉਹਦੇ ਵਾਸਤੇ ਆਖਿਆ ਸੀ ਮਾੜਾ ਜਿਹਾ।
ਫੇਰ ਕੀ ਹੋਵੇ, ਤੂੰ ਦੁਬਾਰੇ ਲਾ ਆਂਦੀ ਪੋਚਾ। ਤੂੰ ਥੋੜਾ ਜਿਹਾ ਹੁਣ ਜ਼ਿਆਦਾ ਬੋਲਣ ਲੱਗ ਗਈ। ਕੰਮ ਅੱਗੇ ਵੀ ਤੂੰ ਕਰਦੀ ਸੀ, ਹੋਰ ਕੌਣ ਕਰੂਗਾ? ਤੂੰ ਹੀ ਕਰੇਂਗੀ ਕੰਮ। ਆਉਣ ਦੇ ਮੁੰਡੇ ਨੂੰ, ਪਟਾਉਂ ਤੇਰੀ ਮੈਂ ਗੁੱਤਨੀ, ਕੋਈ ਗੱਲ ਨਹੀਂ।
ਮੰਮੀ, ਕੰਮ ਤਾਂ ਮੈਂ ਕਰੀ ਜਾਂਦੀ ਆ। ਲੈ ਹੁਣ ਤੁਸੀਂ ਪਾਣੀ ਡੋਲਦਾ ਇੱਥੇ, ਮੈਂ ਹੁਣ ਪੋਚਾ ਲਾ ਕੇ ਹਟੀ ਸੀ।
ਬਸ ਪੀਤਾ ਹੀ ਹੈ ਪਾਣੀ, ਪਿਆ ਤਾਂ ਬਥੇਰਾ ਪਾਣੀ। ਤੂੰ ਉਹੀ ਗੱਲ, ਇਹਨੂੰ ਕੱਲ ਇਹ ਵਿਆਹ ਕੇ ਆਈ ਨਵੀਂ ਨਵੇਲੀ ਨੂੰ, ਤੂੰ ਐਂ ਬੋਲਦੀ ਐ।
ਮੈਂ ਤਾਂ ਮੰਮੀ ਨੂੰ ਕੁਛ ਨਹੀਂ ਕਿਹਾ, ਇਹ ਤਾਂ ਐਵੇਂ ਹੀ ਬਸ ਹੁਣ ਉਂਗਲਾਂ ਲਾਈ ਜਾਂਦੀ ਹੈ ਬੈਠੀ।
ਉਂਗਲਾਂ ਇਹ ਕਾਹਦੀਆਂ ਨਾ ਕਿਤੇ ਮੰਮੀ ਵੀ ਤੇਰੀ ਸਾਈਡ ਲੈਂਦੀ ਐ, ਤੂੰ ਮੰਮੀ ਨੂੰ ਲਾਲਚ ਦੇਤਾ ਤੇ ਲਾਲਚ ਤੂੰ ਦੇ ਦਿੱਤਾ, ਇੱਥੋਂ ਲਾਲਚ ਦਿੱਤਾ ਵੀ ਨਹੀਂ ਗਿਆ ਹੈਗਾ। ਫਿਰ ਤੈਨੂੰ ਤਾਂ ਇਹਦਾ ਸਰੀਕਾ ਹੋ ਗਿਆ ਵੀ ਇਹ ਵੱਡੇ ਘਰ ਦੀ ਐ, ਮੈਂ ਕੁਛ ਲਿਆਈ ਨਹੀਂ ਹੈਗੀ। ਇਹਦਾ ਤਾਂ ਫਿਰ ਹੁਣ ਅਸੀਂ ਆਈ ਉਹ ਕਰਨਾ, ਜਦੋਂ ਇਹ ਸਾਰਾ ਘਰ ਭਰਤਾ ਇਹਨੇ, ਦੇਸਾਂ ਦਾ ਸਿਉਣਾ ਲਿਆਈ, ਲੀੜਾ ਕੱਪੜਾ ਐਡਾ ਸੋਹਣਾ ਲਿਆਂਦਾ, ਤੇ ਇੱਥੋਂ ਕੁਛ ਵੀ ਨਹੀਂ ਸਰਿਆ ਹੈਗਾ।
ਹੁਣ ਆ ਗਿਆ ਸਵਾਦ। ਮੇਰੇ ਨਾਲ ਪੰਗਾ ਲੈਂਦੀ ਸੀ, ਕਿਵੇਂ ਆਇਆ ਨਜ਼ਾਰਾ? ਮੇਰੇ ਨਾਲ ਪੰਗਾ ਲੈਂਦੀ ਸੀਗੀ, ਉਹ ਆਤੀ ਨਾ ਮੰਮੀ ਤੋਂ ਗਾਲਾਂ ਗਾਲਾਂ। ਉਹ ਤਾਂ ਨਹੀਂ, ਹੁਣ ਸਾਡੀ ਤੇਰੀ ਬਾਈ ਤੋਂ ਵੀ ਪਟਾਊਂ ਮੈਂ।
ਨਾ ਸਿਮਰ, ਤੂੰ ਆਏਂ ਕਿਉਂ ਕਰਦੀ ਆ?
ਮੈਂ ਤਾਂ ਐਂ ਕਰਦੀ ਹੁੰਨੀ ਹੈਗੀ, ਜਿਹੜਾ ਮੇਰੇ ਨਾਲ ਤਿੰਨ ਪੰਜ ਜੀ ਕਰੇ।
ਤੇਰੇ ਨਾਲ ਤਿੰਨ ਪੰਜ ਕੀ ਕੀਤੀ ਆ? ਮੈਂ ਤਾਂ ਤੈਨੂੰ ਕੁਛ ਆਖਿਆ ਹੀ ਨਹੀਂ।
ਆਖਿਆ ਕਿਉਂ ਨੀਗਾ? ਇੱਥੇ ਪੋਚਾ ਲਾਇਆ ਸੀ, ਇੱਥੇ ਐਂ ਕਰਿਆ ਸੀਗਾ।
ਫਿਰ ਮੈਂ ਤਾਂ ਤੈਨੂੰ ਕੰਮ ਦਾ ਹੀ ਕਿਹਾ ਸੀ, ਤੂੰ ਮੰਮੀ ਨੂੰ ਸੌ ਸੌ ਕੁਛ ਬਣਾ ਕੇ ਦੱਸਤਾ।
ਹੁਣ ਗਾਹਾਂ ਗਾਹਾਂ ਦੇਖ ਤੇਰੇ ਨਾਲ ਹੁੰਦੀ ਕੀ ਹੈਗੀ। ਹਜੇ ਤਾਂ ਹੋਇਆ ਹੀ ਕੁਛ ਨਹੀਂ, ਹਜੇ ਤਾਂ ਮੰਮੀ ਮੇਰੀ ਮੁੱਠੀ 'ਚ ਆ, ਸਾਰਿਆਂ ਨੂੰ ਮੁੱਠੀ 'ਚ ਕਰੂੰ ਮੈਂ। ਗਾਹਾਂ ਗਾਹਾਂ ਦੇਖ ਤੇਰੇ ਨਾਲ ਹੁੰਦੀ ਕੀ ਆ।
ਸਿਮਰ, ਇੰਨਾ ਮਾਣ ਨਹੀਂ ਕਰੀਦਾ ਹੁੰਦਾ, ਪੈਸੇ ਦਾ ਇੰਨਾ ਮਾਣ ਨਹੀਂ ਕਰਦੇ ਹੁੰਦੇ।
ਜਿਹਦੇ ਕੋਲ ਪੈਸਾ ਹੋਊਗਾ ਉਹੀ ਮਾਣ ਕਰੂਗਾ। ਮੈਂ ਤਾਂ ਵੱਡੇ ਘਰ ਦੀ ਆ, ਮੈਂ ਤਾਂ ਮਾਣ ਕਰੂੰਗੀ।
ਚੱਲ ਕੋਈ ਨਾ ਭੈਣੇ, ਤੂੰ ਵੱਡੇ ਘਰ ਦੀ ਆ, ਮੈਂ ਛੋਟੇ ਘਰ ਦੀ ਆ, ਕੋਈ ਨਹੀਂ, ਤੇਰੀ ਚੱਲੂਗੀ ਤਾਂ ਦੇਖੀ ਜਾਊਗੀ, ਸਾਡਾ ਕਿਹੜਾ ਰੱਬ ਵੇਚਿਆ।
ਦੇਖੀ ਦੇਖ, ਗਾਹਾਂ ਗਾਹਾਂ ਦੇਖ ਤੇਰੇ ਨਾਲ ਹੁੰਦੀ ਕੀ ਹੈਗੀ। ਫੋਨ 'ਚ ਵੀ ਨਹੀਂ ਕੁਛ ਆਉਂਦਾ, ਕੀ ਕਰਾਂ ਵਿਹਲੀ, ਕੀ ਕਰਾਂ? ਮੈਂ ਕਰਦੀ ਹਾਂ ਤੰਗ ਕਰਨ ਦਾ ਪਲਾਨ ਬਣਾਉਂਦੀ ਆ ਕੋਈ, ਕਰਦੀ ਆ ਕੋਈ ਪ੍ਰੈਸ ਸੂਟ ਜੇ ਚੱਕੀ ਆਉਂਦੀ ਹੈ, ਪ੍ਰੈਸ ਲਾ ਦਿੰਦੀ ਆ। ਇਹ ਵੀ ਕੀ ਯਾਦ ਰੱਖ, ਪ੍ਰੈਸ ਛੱਡ ਦਿੰਦੀ ਆ, ਇਹ ਵੀ ਕੀ ਯਾਦ ਰੱਖੂਗੀ ਵੀ ਕਿਹਦੇ ਨਾਲ ਪੰਗਾ ਲਿਆ ਸੀ। ਦਿੱਤੀ ਹੋ ਗਈ ਪੂਰੀ ਲਾਲ ਹੋ ਗਈ, ਇਹ ਵੀ ਕੀ ਯਾਦ ਰੱਖੂਗੀ।
ਚੱਲ ਕੰਮ ਧੰਦੇ ਤਾਂ ਨਿਬੜ ਗਏ, ਹੁਣ ਮੈਂ ਨਹਾ ਲਾਂ, ਮਾੜੇ ਕੱਪੜੇ ਪ੍ਰੈਸ ਕਰ ਲਾਂ, ਮਾੜੇ ਬਾਲ ਦੇ ਪਏ ਆ।
ਤੇ ਫੇਰ ਕਰ ਲਈ ਪ੍ਰੈਸ, ਪਹਿਲਾਂ ਮੇਰੇ ਕਰ ਦੇ। ਤੈਨੂੰ ਕਿਹਨੇ ਦੇਖਣਾ? ਤੂੰ ਕਿਹੜਾ ਵਿਆਹ ਜਾਣਾਗਾ? ਮੇਰੇ ਕੱਪੜੇ ਪ੍ਰੈਸ ਕਰ।
ਲੈ ਮੈਂ ਨਹਾ ਕੇ ਆਉਣਾ ਸੀ, ਮੈਂ ਕੰਮ ਕਰਕੇ ਆਈ ਸੀ, ਮੈਂ ਨਹਾ ਕੇ ਆਉਣਾ।
ਕੋਈ ਨਾ, ਫੇਰ ਕਰ ਲਈ ਕੰਮ, ਪਹਿਲਾਂ ਮੇਰਾ ਸੂਟ ਪ੍ਰੈਸ ਕਰ ਦੇ।
ਆਪਦਾ ਸੂਟ ਵੀ ਨਹੀਂ ਸਿਮਰ ਤੇਥੋਂ ਪ੍ਰੈਸ ਹੁੰਦਾ।
ਤੁਸੀਂ ਕਰਦੇ ਗੱਲਾਂ ਨਾ ਮਾਰੋ, ਪ੍ਰੈਸ ਕਰ ਦੇ ਪਹਿਲਾਂ ਮੇਰਾ ਸੂਟ, ਤੈਨੂੰ ਕਿਹਨੇ ਦੇਖਣਾ ਹੈਗਾ?
ਸੂਟ ਵੀ ਇਹਨੂੰ ਪ੍ਰੈਸ ਕਰਕੇ ਦਿਓ ਹੁਣ, ਮਹਾਰਾਣੀ ਵਿਕਟੋਰੀਆ। ਸੂਟ ਵੀ ਪ੍ਰੈਸ ਕਰਕੇ ਦਿਓ। ਸਿਮਰ, ਆ ਕੀ ਕੀਤਾ ਤੂੰ?
ਫੇਰ ਕੀ ਹੋ ਗਿਆ?
ਇੰਨੀ ਗਰਮ ਪ੍ਰੈਸ ਤੂੰ ਮੇਰੇ ਹੱਥ ਤੇ ਸਿੱਟਦੀ।
ਮੈਂ ਕਿਹੜਾ ਆਪ ਸਿੱਟੀ ਆ, ਆਪੇ ਡਿੱਗ ਪਈ ਉਹ।
ਆਪੇ ਕੋਈ ਨਹੀਂ ਕਿ ਤੂੰ ਸਿੱਟੀ ਐ, ਮੈਂ ਦੇਖੀ ਤਾਂ ਜਾਨੀ ਆ।
ਐਂ ਕਿਵੇਂ ਮੈਂ ਸਿੱਟੀ ਹੈਗੀ? ਮੇਰਾ ਉਹੀ ਨਾਂ ਲਈ ਜਾਂਦੇ ਤੁਸੀਂ।
ਇੰਨੀ ਗਰਮ ਪ੍ਰੈਸ ਸੀ, ਤੂੰ ਮੇਰੇ ਸਾਰਾ ਹੱਥ ਮਚਾਤਾ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਚੁੱਪ ਕਰਕੇ ਮੇਰਾ ਸੂਟ ਪ੍ਰੈਸ ਕਰ ਦੇ। ਮੈਂ ਕਿਹਾ ਸੀ ਵੀ ਮੇਰੇ ਨਾਲ ਪੰਗਾ ਨਾ ਲਈ।
ਤੂੰ ਕੰਮ ਤਾਂ ਕੋਈ ਨਹੀਂ ਕਰਨਾ, ਤੂੰ ਮੈਨੂੰ ਵੀ ਬਿਠਾਤਾ ਕੰਮ ਤੋਂ।
ਕੁਛ ਨਹੀਂ ਹੋਏਗਾ, ਕੱਪੜੇ ਪ੍ਰੈਸ ਕਰ ਲੈ, ਨਹਾਇਆ ਤੇ ਦੂਜਾ ਕੰਮ ਕਰ ਲੈ।
ਕੋਈ ਨਹੀਂ, ਆ ਜਾਂਦੇ ਮੰਮੀ ਨੂੰ, ਮੰਮੀ ਨੂੰ ਦੱਸੂ ਮੈਂ। ਤੂੰ ਮੇਰਾ ਹੱਥ ਮਚਾਤਾ ਇੰਨੀ ਗਰਮ।
ਕੋਈ ਨਾ, ਮੰਮੀ ਵੀ ਆਈ ਲੈ। ਕਹਿੰਦੀ ਸੀ ਮੈਂ ਸੂਟ ਨਹੀਂ ਪ੍ਰੈਸ ਕਰਦੀ, ਮੈਨੂੰ ਵੀ ਬਿਆਨਾ ਹੈਗਾ। ਹਾਏ, ਪ੍ਰੈਸ ਉੱਤੇ ਤਾਂ ਰੱਖੀ ਹੈਗੀ। ਮੰਮੀ ਨੂੰ ਮੈਂ ਵੀ ਆਖੂ ਵੀ ਮੇਰਾ ਸੂਟ ਮਚਾਤਾ। ਹਾਏ ਹਾਏ, ਦੇਖੀ ਨਵਾਂ ਸੂਟ ਸੀਗਾ, 3000 ਦਾ ਬਣਿਆ ਸੀਗਾ। ਮੈਨੂੰ ਵੀ ਬਿਆਨਾ ਇੱਥੇ ਆ ਗਿਆ, ਮੇਰੇ ਨਾਲ ਪੰਗਾ ਲੈਂਦੀ ਸੀਗੀ। ਮੰਮੀ ਆਉਣ ਵਾਲੀ ਹੈ, ਮੰਮੀ ਨੂੰ ਦਿਖਾਉਂਗੀ। ਆ ਦੇਖ ਮੰਮੀ, ਮੇਰਾ ਨਵਾਂ ਸੂਟ ਮਚਾਤਾ। ਮੈਂ ਤਾਂ ਕੁਛ ਵੀ ਨਹੀਂ ਕੀਤਾ ਸੀਗਾ, ਮੈਂ ਤਾਂ ਨਾ ਪ੍ਰੈਸ ਚੱਕਦੀ ਸੀ ਸੂਟ ਤੋਂ, ਆਪੇ ਹੱਥ ਤੇ ਲਾ ਲਈ।
ਸਾਰੇ ਹੱਥ ਤੇ ਪ੍ਰੈਸ ਲਾਤੀ, ਐਡੀ ਚੰਦਰੀ ਪਤਾ ਨਹੀਂ ਕਿਉਂ ਐ ਇਹ। ਮੈਂ ਤਾਂ ਸਾਰੇ ਧੰਦੇ ਵੀ ਕਰਨੇ ਆ, ਉਹ ਕੌਣ ਕਰੂਗਾ? ਆਪ ਤਾਂ ਮਹਾਰਾਣੀ ਉੱਠਦੀ ਨਹੀਂ। ਮੈਂ ਤਾਂ ਕਿ ਵੱਡੇ ਘਰ ਦੀ ਆ, ਮੈਂ ਤਾਂ ਕੰਮ ਹੀ ਨਹੀਂ ਕਰਨਾ। ਤਾਂ ਵੱਡੇ ਘਰ ਦੀਆਂ ਕੁੜੀਆਂ ਕੀ ਕੰਮ ਨਹੀਂ ਕਰਦੀਆਂ ਹੁੰਦੀਆਂ? ਪੈਸੇ ਤਾਂ ਨਹੀਂ ਖਾਂਦੀਆਂ ਨਾ ਪੁੱਤੇ ਦੇ ਕਰਕੇ ਤਾਂ ਰੋਟੀ ਖਾਂਦੀਆਂ ਹੋਣਗੀਆਂ। ਪਤਾ ਨਹੀਂ ਕਿਹੋ ਜੀ ਆ।
ਥੱਕ ਜਾਂਦੇ ਆ, ਗੁਰਦੁਆਰਾ ਵਾਲੀ ਦੂਰ ਪੈ ਜਾਂਦਾ। ਕਿਵੇਂ ਹਾਏ ਬੈਠੀ ਆ ਮਨਪ੍ਰੀਤ?
ਆਹ ਦੇਖ ਲੈ ਮੰਮੀ, ਮੇਰਾ ਸਾਰਾ ਹੱਥ ਮਚਾਤਾ ਤੇਰੀ ਲਾਡਲੀ ਨੂੰਹ ਨੇ।
ਆਏ ਹੱਥ ਤੇਰਾ ਕਿਵੇਂ ਮਚਾਦਾ? ਕਿਧਰੇ ਨਹੀਂ ਗੋਲਾ ਵੱਜਿਆ। ਕੰਮ ਕਰ ਲੈ, ਕੰਮ ਤਾਂ ਸਾਰੇ ਪਏ ਨੇ।
ਆਹ ਦੇ ਮੰਮੀ, ਤੱਤੀ ਤੱਤੀ ਪ੍ਰੈਸ ਲਾਤੀ ਮੇਰੇ ਹੱਥ ਤੇ।
ਕੁਛ ਨਹੀਂ ਹੁੰਦਾ, ਇਹ ਜਿਹੇ ਤਾਂ ਮੱਚਦੇ ਹੀ ਰਹਿੰਦੇ ਨੇ। ਕੰਮ ਕਰ ਲੈ ਤੂੰ, ਸਾਰਾ ਕੰਮ ਪਿਆ ਹੈਗਾ।
ਕੰਮ ਮੈਂ ਕਿਵੇਂ ਕਰ ਲਾਂ ਮੰਮੀ? ਉਹ ਤਾਂ ਕਰਦੀ ਨਹੀਂ। ਮੇਰਾ ਹੱਥ ਦੁਖੀ ਜਾਂਦਾ, ਨਾਲੇ ਸਾਰਾ ਹੱਥ ਮੱਚੀ ਜਾਂਦਾ ਮੇਰਾ। ਮੈਨੂੰ ਕੋਈ ਦਵਾਈ ਤਾਂ ਤੂੰ ਕੀ ਦਵਾਉਣੀ ਸੀ।
ਆਏ ਤਾਂ ਮੱਚਦੇ ਹੀ ਰਹਿੰਦੇ ਨੇ, ਕੁਛ ਨਹੀਂ ਹੋਇਆ ਹੈਗਾ ਕੋਈ। ਇੱਥੋਂ ਲਾ ਲੈ ਕੁਛ ਨਾ ਕੁਛ ਚੱਕ ਕੇ ਤੇ ਕੰਮ ਕਰ ਲੈ।
ਮੰਮੀ ਤਾਂ ਜਮੀ ਨਹੀਂ ਗੱਲ ਸੁਣਦੀ। ਮੰਮੀ ਦਾ ਤਾਂ ਪਤਾ ਨਹੀਂ ਉਹਨੇ ਸਿਰ 'ਚ ਕੀ ਪਾਇਆ ਘੋਲ ਕੇ, ਉਸੇ ਦੀ ਗੱਲ 'ਚ ਹੀ ਬੋਲਦੀ ਹੈ ਸਾਰਾ ਦਿਨ, ਉਸੇ ਦਾ ਹੀ ਪੱਖ ਲੈਂਦੀ ਹੈ। ਜਮੀ ਨਹੀਂ ਮੰਮੀ ਨੂੰ ਤਾਂ ਐ ਹੈਗਾ ਵੀ ਕਿਸੇ ਦਾ ਕੋਈ ਦੁੱਖ ਦਾ ਜਾਂ ਕੁਝ ਹੋਰ ਆ। ਮੈਨੂੰ ਤਾਂ ਕਰਨਾ ਹੀ ਪਊਗਾ।
ਨਾ ਤੂੰ ਸਿਮਰ, ਉਹਦੇ ਹੱਥ ਕਿਵੇਂ ਮੱਚ ਗਿਆ? ਕੀ ਕਰਤਾ ਤੂੰ?
ਮੰਮੀ, ਉਹ ਕੁਛ ਨਹੀਂ ਕੀਤਾ ਮੈਂ ਤਾਂ ਨਾ, ਮੇਰਾ ਨਾ ਮੈਂ ਆਖਿਆ ਮੇਰਾ ਸੂਟ ਪ੍ਰੈਸ ਕਰ ਦੇ ਤੇ ਇਹਨਾਂ ਨੇ ਵੀ ਉੱਤੇ ਟਕਾ ਦੀ ਪ੍ਰੈਸ।
ਜਦੋਂ ਮੈਂ ਪ੍ਰੈਸ ਚੱਕਣ ਲੱਗੀ ਤਾਂ ਉਹਦੇ ਹੱਥ ਤੇ ਡਿੱਗ ਗਈ।
ਉਹ ਤਾਂ ਕਹਿੰਦੀ ਮੇਰਾ ਸਾਰਾ ਹੱਥ ਮਚਾਤਾ, ਕਹਿੰਦੀ ਜਾਣ ਕੇ ਉਹਨੇ ਪ੍ਰੈਸ।
ਕੁਛ ਨਹੀਂ, ਝੂਠ ਮਾਰਦੀ ਹੈਗੀ, ਕੁਛ ਵੀ ਨਹੀਂ ਕੀਤਾ ਮੈਂ। ਇਹ ਤਾਂ ਸਾਰਾ ਸੂਟ ਮਚਾਤਾ ਮੇਰਾ ਨਵਾਂ, 3000 ਦਾ ਲਿਆਂਦਾ ਸੀਗਾ।
ਸੂਟ ਤਾਂ ਮਚਾਤਾ ਤੇ ਫਿਰ ਉਹ ਕਹਿੰਦੀ ਮੇਰਾ ਹੱਥ ਮੱਚ ਗਿਆ, ਕਹਿੰਦੀ ਮੈਂ ਉਹੀ ਗੱਲ ਮੈਥੋਂ ਕੰਮ ਨਹੀਂ ਹੁੰਦਾ, ਸਾਰੇ ਕੰਮ ਪਏ ਨੇਗੇ।
ਮੰਮੀ ਮੈਂ ਕੁੜਤੀ ਤੋਂ ਚੱਕਦੀ ਸੀਗੀ ਪ੍ਰੈਸ, ਧਰਤੀ ਜਾਣ ਕੇ ਉਹਨੇ ਉੱਤੇ, ਤੇ ਉਹ ਹੱਥ ਜਦੋਂ ਮੈਂ ਚੱਕਣ ਲੱਗੀ ਤਾਂ ਹੱਥ ਤੇ ਡਿੱਗ ਗਈ। ਮੰਮੀ, ਇਹ ਉਹ ਤਾਂ ਐਂ ਲੱਛਣ ਕਰੀ ਜਾਊਗੀ, ਮੈਂ ਤਾਂ ਨਹਾ ਕੇ ਆਉਣੀ ਹੈਗੀ।
ਚੱਲ ਨਾ ਆਇਆ। ਲੈ ਦੇਖ ਲੈ ਕੁੜੇ, 2 ਮਿੰਟ ਨਹੀਂ ਬਾਹਰ ਟੱਪਣ ਦਿੰਦੀਆਂ, ਕੁੱਕੜਾਂ ਵਾਂਗੂ ਅੜਨ ਬਹਿ ਜਾਂਦੀਆਂ ਨਗੀਆਂ। ਮੈਂ ਤਾਂ ਉਹੀ ਗੱਲ ਗੁਰਦੁਆਰੇ ਗਈ ਸੀ, ਮਗਰੋਂ ਨਾ ਲੜੋ ਲੜਾਈ ਲੈ ਉਹਦਾ, ਉਹ ਕਹਿੰਦੀ ਮੇਰਾ ਹੱਥ ਮਚਾਤਾ, ਉਹ ਕਹਿੰਦੀ ਮੇਰਾ ਸੂਟ ਮਚਾਤਾ। ਤੇ ਉਹ ਨਾ ਵੱਡੀ ਚੰਗਾ ਭਲਾ ਕੰਮ ਕਰਦੀ ਸੀਗੀ ਤੇ ਹੁਣ ਉਹਦੇ ਛੋਟੀ ਦੇ ਸਰੀਕੇ ਲੱਗ ਗਈ ਕਰਨ ਵੀ ਭਾਈ ਇਹਦਾ ਤਕੜੇ ਘਰ ਦੀ ਐ, ਤੂੰ ਉਹੀ ਗੱਲ ਗਰੀਬ ਘਰ ਦੀ ਐ, ਜੇ ਕੰਮ ਕਰ ਲੇਂਗੀ ਫੇਰ ਦੱਸ ਕੀ ਘਸ ਜਾਏਂਗੀ ਤੂੰ? ਅੱਗੇ ਵੀ ਤੂੰ ਕਰਦੀ ਸੀ, ਅੱਗੇ ਕੱਲੀ ਕਰਦੀ ਸੀ, ਹੁਣ ਇਹਦਾ ਸਰੀਕਾ ਹੋ ਗਿਆ ਵੀ ਇਹ ਆ ਗਈ, ਵੀ ਚੱਲ ਇਹਨੂੰ ਹੌਲੀ ਹੌਲੀ ਲਾ ਲਾਂਗੇ ਕੰਮ, ਇਹ ਐਡੀ ਛੇਤੀ ਕੰਮ ਕਿੱਥੋਂ ਲੱਗ ਜੂਗੀ ਕਰਨ। ਪਤਾ ਨਹੀਂ ਐਂ ਕਾਹਤੋਂ ਸਰੀਕੇ ਕਰਦੀ ਐ ਇਹ, ਕੀ ਕਾਹਤੋਂ ਨਾ। ਜਮੀ ਨਹੀਂ ਕਿਸੇ ਵੇਲੇ ਵੀ ਬਾਹਰ ਨਹੀਂ ਟੱਪਣ ਦਿੰਦੀਆਂ ਹੈਗੀਆਂ ਪਹਿਲਾਂ ਲੱਗੇ।
ਲੈ ਮੈਂ ਤਾਂ ਭਾਬੀ ਕੋਲੇ ਜਾ ਕੇ ਆਉਣੀ ਆ। ਨਵੀਂ ਭਾਬੀ ਵੀ ਦੇਖ ਲਈ ਕਿਹੀ ਜੀ ਆ। ਕਿਵੇਂ ਭਾਬੀ?
ਠੀਕ ਆ, ਵਧੀਆ ਬਾਇਆ।
ਬੈਠੇ ਆ, ਹੋਰ ਸੁਣਾਓ ਕਿਵੇਂ ਹੋ?
ਠੀਕ ਆ, ਵਧੀਆ।
ਅੱਛਾ, ਕੀ ਕਰੀ ਜਾਂਦੇ ਸੀ?
ਕੁਛ ਨਹੀਂ, ਬੈਠੀ ਆ ਮੈਂ ਤੇ ਕੀ ਕਰਨਾ। ਮੇਰਾ ਨਾ ਸਿਰ ਦੁਖੀ ਜਾਂਦਾ, ਮੈਂ ਤਾਂ ਪੈਣੀ ਆ ਜਾ ਕੇ, ਤੇ ਤੂੰ ਜਾ ਘਰੇ ਵਗ ਜਾ ਆਪਦੇ।
ਚੰਗਾ ਭਾਬੀ।
ਮੈਂ ਵੀ ਆ ਜਾਂਦੀ ਹਾਂ।
ਲੈ ਕੀ ਲੱਛਣ ਕਰਦੀ ਐ, ਵੱਡੀ ਭਾਬੀ ਬੈਠੀ ਐ, ਮੈਂ ਤਾਂ ਵੱਡੀ ਭਾਬੀ ਕੋਲ ਜਾਂਦੀ ਆ। ਕਿਵੇਂ ਭਾਬੀ?
ਠੀਕ ਹੈ ਭੈਣੇ, ਆ ਜਾ।
ਅੱਛਾ, ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਬਸ ਕੰਮ ਧੰਦਾ ਕਰਕੇ ਹੁਣੇ ਵਿਹਲੀ ਹੋਈ ਸੀ, ਹਜੇ ਰੋਟੀ ਰੂਟੀ ਖਾਣੀ ਆ।
ਅੱਛਾ ਭਾਬੀ, ਸਾਡੀ ਛੋਟੀ ਬਹੂ ਤਾਂ ਜਮੀ ਨੱਕ ਚੜੀ ਜੀ ਹੈਗੀ।
ਨਹੀਂ ਪੁੱਛਣਾ ਭੈਣੇ, ਉਹ ਤਾਂ ਜਿੱਦੇ ਦੀ ਆਈ ਹੈ ਨੱਕ 'ਚ ਦਮ ਕਰ ਰੱਖਿਆ ਉਹਨੇ ਤਾਂ।
ਹੋਰ ਇਹ ਤਾਂ ਐਂ ਬੈਠੀ ਹੈਗੀ ਜਿਵੇਂ ਮਹਾਰਾਜੇ ਦੀ ਧੀ ਹੁੰਦੀ ਹੈਗੀ।
ਨਹੀਂ ਮਹਾਰਾਜੇ ਦੀ ਧੀ ਹੈ ਭੈਣੇ, ਉਹ ਤਾਂ ਚਾਰ ਛਿੱਲੜ ਕਾਹਦੇ ਆ ਪੇਕਿਆਂ ਕੋਲੇ, ਉਹ ਤਾਂ ਨਖਰਾ ਹੀ ਨਹੀਂ ਚੱਕੀਦਾ।
ਭੈਣੇ, ਫਿਰ ਸਾਰਾ ਦਿਨ ਤੂੰ ਹੀ ਕੰਮ ਕਰਦੀ ਐ?
ਹੋਰ ਕੀ ਕਰਾਂ, ਸਾਰਾ ਦਿਨ ਮੈਨੂੰ ਹੀ ਕਰਨਾ ਪੈਂਦਾ। ਉਹ ਮੰਮੀ ਨੀ ਉਹਨੂੰ ਭੋਰਾ ਕੰਮ ਦਾ ਕਹਿੰਦੀ ਵੀ ਹੁਣ ਤਾਂ ਉਹਨੂੰ ਬਹੁਤ ਦਿਨ ਹੋ ਗਏ ਵਿਆਹੀ ਆਈ ਨੂੰ, ਹੁਣ ਮੰਜੇ ਤੇ ਥੋੜਾ ਬੈਠੀ ਰਹੂਗੀ।
ਲੈ ਫਿਰ ਉਹਨੂੰ ਕੰਮ ਤਾਂ ਕਰਨਾ ਚਾਹੀਦਾ ਆ।
ਉਹ ਤਾਂ ਕਹਿੰਦੀ ਆ ਸਾਡੇ ਤਾਂ ਨੌਕਰ ਲੱਗੇ, ਅਸੀਂ ਤਾਂ ਕਦੇ ਕੰਮ ਹੀ ਨਹੀਂ ਕੀਤਾ। ਪਤਾ ਨਹੀਂ ਨਪੁੱਤੇ ਦੇ ਪੈਸੇ ਖਾਂਦੇ ਸੀ ਕਿ ਰੋਟੀਆਂ ਖਾਂਦੇ ਸੀ।
ਲੈ ਸਾਰੇ ਰੋਟੀਆਂ ਹੀ ਖਾਂਦੇ ਨੇ, ਇਹ ਜ਼ਿਆਦਾ ਚੰਬਲਦੀ ਹੈਗੀ ਤੁਹਾਡੀ ਛੋਟੀ ਬਹੂ ਤਾਂ।
ਇਹ ਤਾਂ ਭੈਣੇ ਪੁੱਛਣਾ, ਇਹ ਤਾਂ ਗੱਲ ਨਹੀਂ ਕਰਨ ਦਿੰਦੀ ਕਿਸੇ ਨੂੰ। ਮੰਮੀ ਨੂੰ ਇਹਨੇ ਮੁੱਠੀ 'ਚ ਕਰ ਰੱਖਿਆ, ਸਾਰੇ ਟੱਬਰ ਨੂੰ ਮੁੱਠੀ 'ਚ ਕਰ ਰੱਖਿਆ। ਇਹ ਤਾਂ ਭੈਣੇ ਇਹਨੇ ਤਾਂ ਲਹੂ ਪੀ ਛੱਡਿਆ ਜਿੱਦਣ ਦੀ ਆਈ ਇਹਨੇ ਤਾਂ ਮੇਰਾ।
ਤੇ ਫਿਰ ਜਦੋਂ ਉਹ ਨਹੀਂ ਕੰਮ ਕਰਦੀ ਭਾਬੀ, ਤੂੰ ਕਿਉਂ ਕਰਦੀ ਐ? ਤੂੰ ਵੀ ਨਾ ਕਰਿਆ ਕਰ।
ਫਿਰ ਮੈਨੂੰ ਤਾਂ ਕਰਨਾ ਹੀ ਪੈਂਦਾ, ਫਿਰ ਹੋਰ ਕੌਣ ਕਰੂਗਾ?
ਕਰਨਾ ਕਿਹਨੇ ਆ, ਜਦੋਂ ਉਹ ਉਹਨੂੰ ਨਹੀਂ ਲੱਗਦਾ ਗਾ ਵੀ ਕੌਣ ਕਰੂਗਾ ਕੰਮ, ਫਿਰ ਤੂੰ ਵੀ ਨਾ ਕਰ।
ਫਿਰ ਹੁਣ ਕੀ ਕਰਾਂ, ਕਿੱਧਰ ਜਾਵਾਂ ਮੈਂ?
ਚੁੱਪ ਕਰਕੇ ਬਹਿ ਜਾ ਕਰ, ਜਿਹੜਾ ਕੰਮ ਕਹਿੰਦੀ ਹੈ ਨਾ ਕਰਿਆ ਕਰ, ਤੂੰ ਆਪਦਾ ਵੀ ਨਾ ਕਰਿਆ ਕਰ।
ਬੈਠੇ ਤੋਂ ਕਿੱਥੇ ਸਰਦਾ, ਉਹ ਮੰਮੀ ਨਹੀਂ ਹਟਦੀ, ਮੰਮੀ ਸਿਰ ਤੇ ਚੜ ਜਾਂਦੀ ਹੈ ਚਾਰੇ ਲੈ ਕੇ।
ਕੁਛ ਨਹੀਂ ਹੁੰਦਾ ਮੰਮੀ ਨੂੰ, ਗੋਲੇ ਹੀ ਨਾ ਕਰ ਤੂੰ।
ਕਿੱਥੇ ਲੋਟ ਆਉਂਦਾ ਭੈਣੇ, ਤੂੰ ਹਜੇ ਨਿਆਣੀ ਐ, ਤੈਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ। ਜਦੋਂ ਧੀਆਂ ਵਿਆਹੀਆਂ ਜਾਣ ਨਾ, ਉਹ ਤਾਂ ਭਾਵੇਂ ਸਹੁਰੇ ਮਾੜੇ ਆ ਭਾਵੇਂ ਚੰਗੇ ਆ, ਉਵੇਂ ਹੀ ਕੱਟਣਾ ਪੈਂਦਾ ਹੈ। ਇੱਕ ਸਾਡੇ ਤਾਂ ਆਹ ਆ ਗਈ ਕਲਸ਼ਣੀ।
ਨਿਆਣਿਆਂ ਨੂੰ ਦੀ ਕੋਈ ਗੱਲ ਨਹੀਂ, ਜ਼ਿਆਦਾ ਹੀ ਚੰਬ ਰਹੀ ਹੈਗੀ। ਤੂੰ ਕਰਿਆ ਕਰ ਕੁਛ, ਕੁਛ ਤਾਂ ਕਰ ਲਾ, ਨਹੀਂ ਤੂੰ ਇਹਦੀ ਗੁਲਾਮ ਬਣ ਕੇ ਰਹਿ ਜਾਏਂਗੀ, ਕੰਮ ਕਰਾਈ ਜਾਇਆ ਕਰੂਗੀ ਤੇਥੋਂ ਉਹ।
ਚੱਲ ਕੋਈ ਨਾ, ਦੇਖਦੀ ਆ, ਗੱਲ ਤਾਂ ਤੇਰੀ ਵੀ ਸਹੀ ਆ।
ਸਹੀ ਤਾਂ ਹੈਗੀ ਹੈਗੀ, ਅਮਲ ਕਰੀ ਥੋੜਾ ਚੰਗਾ। ਮੈਂ ਤਾਂ ਜਾਨੀ ਆ, ਚਾਚੀ ਆ ਗਈ ਹੋਰ ਮੈਨੂੰ ਕਹੂਗੀ ਵੀ ਉਂਗਲਾਂ ਲਾ ਕੇ ਵਗ ਜਾਂਦੀ ਆ ਤੂੰ।
ਹੋਰ ਵਗ ਜਾ, ਅੱਗੇ ਮੇਰੇ ਜੂਤ ਪਈ ਜਾਂਦੇ ਆ, ਫਿਰ ਸੰਨੇ ਸੰਨ ਤੇਰੇ ਪੈਣਗੇ।
ਉਹੀ ਤਾਂ ਮੈਂ ਕਹਿਣੀ ਹੈਗੀ।
ਹੋਰ ਮੇਰੀ ਬੁਰਕੀ ਖਾ ਲਾ, ਤੜਕੇ ਦੇ ਫਿਰਦੇ ਆ ਭੌਂਕਦੇ। ਮੈਂ ਰੋਟੀ ਦੀ ਬੁਰਕੀ ਖਾ ਲਾ, ਤੜਕੇ ਦੇ ਫਿਰਦੇ ਆ ਕੰਮ ਕਰਦੇ।
ਰੋਟੀ ਕਿੱਧਰ? ਕੰਮ ਨਿਬੇੜ ਲਿਆ?
ਤੇ ਰੋਟੀ ਤਾਂ ਹੁਣ ਖਾਣੀ ਐ।
ਕੰਮ ਨਿਬੇੜ ਕੇ ਖਾਈ ਰੋਟੀ, ਰੋਟੀ ਛੱਡ, ਕੰਮ ਨਿਬੇੜ ਲੈ ਪਹਿਲਾਂ।
ਕੁੜੇ ਰੋਟੀ ਤਾਂ ਮੈਨੂੰ ਖਾ ਲੈਣ ਦੇ, ਮੈਂ ਤੜਕੇ ਦੀ ਕੰਮ ਕਰਦੀ ਫਿਰਦੀ ਆ।
ਕਿੱਧਰੇ ਨਹੀਂ ਜਾਨ ਨਿਕਲਦੀ, ਪਹਿਲਾਂ ਕੰਮ ਨਿਬੇੜ ਫੇਰ ਰੋਟੀ ਖਾਈ ਬਸ।
ਤੁਲਸੀ ਜੀ ਚ ਪਾਣੀ ਪਾਉਣ ਵਾਲਾ ਸੀ, ਚੱਲ ਫੇਰ ਪਾਉਂਗੀ, ਪਹਿਲੇ ਮੈਂ ਸਿਮਰ ਨੂੰ ਫੋਨ ਲਾਵਾਂ। ਇੱਥੇ ਹੀ ਬਹਿ ਜਾਨੀ ਆ, ਕਿੱਥੇ ਜਾਊਂਗੀ। ਲਾਵਾਂ। ਹੈਲੋ ਸਿਮਰ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ ਆ? ਸੱਸ ਕਿਵੇਂ ਆ ਤੇਰੀ? ਠੀਕ ਆ ਸਾਰੇ ਸਹੁਰੇ? ਤੇਰੀ ਜਠਾਣੀ ਕਿਵੇਂ ਆ? ਅੱਛਾ, ਚੱਲ ਵਧੀਆ ਵਧੀਆ। ਹੋਰ ਪਤਾ ਪੁਤਾ ਤਾਂ ਨਹੀਂ ਲੱਗਿਆ? ਅੱਛਾ, ਹੋਰ ਨਿਬੇੜ ਲਏ ਕੰਮ ਸਾਰੇ? ਬਚ ਕੇ ਰਹੀਂ ਪੁੱਤ, ਮੈਂ ਤਾਂ ਹੀ ਪੁੱਛਦੀ ਸੀ ਵੀ ਸੁੱਖ ਸਾਂਦੀ ਹੈ, ਪਤਾ ਪੁਤਾ ਤਾਂ ਨਹੀਂ ਲੱਗਿਆ? ਚੱਲ ਆਪਣਾ ਝੂਠ ਫੜਿਆ ਤਾਂ ਨਹੀਂ ਗਿਆ? ਠੀਕ ਹੈ, ਚੱਲ ਬਚ ਕੇ ਰਹੀਂ, ਮੈਂ ਫੇਰ ਫੋਨ ਲਾਊਂ, ਮੈਂ ਕੰਮ ਜੇ ਕਰ ਲਾਂ। ਚੰਗਾ।
ਮਹਾਰਾਣੀ ਨੂੰ ਚਾਹ ਦੇ ਆਵਾਂ, ਫੇਰ ਮੱਚੀ ਜਾਊਗੀ, ਮੈਨੂੰ ਚਾਹ ਨਹੀਂ ਫੜਾਈ।
ਹੈਲੋ, ਹਾਂ ਹਾਂ ਮੰਮੀ, ਫਿਕਰ ਨਾ ਕਰ।
ਕੀ ਕਰੀ ਜਾਂਦੀ ਹੈ?
ਕੁਛ ਨਹੀਂ ਪਤਾ ਲੱਗਿਆ। ਹਾਂ, ਜੇ ਪਤਾ ਲੱਗ ਗਿਆ ਤਾਂ ਮੈਨੂੰ ਇਹ ਘਰੋਂ ਕੱਢ ਦੇਣਗੇ। ਪਤਾ ਨਹੀਂ ਮੰਮੀ, ਨਹੀਂ ਪਤਾ ਲੱਗਿਆ ਇਹਨਾਂ ਨੂੰ ਵੀ ਆਪਣੇ ਗਹਿਣੇ ਨਕਲੀ ਹੈਗੇ। ਜੇ ਹੁਣ ਤਾਂ ਮੇਰੇ ਘਰ 'ਚ ਚੌਧਰ ਆ ਗਈ, ਜੇ ਪਤਾ ਲੱਗ ਜੂਗਾ ਤਾਂ ਘਰੋਂ ਕੱਢ ਦੇਣਗੇ ਮੈਨੂੰ। ਹੁਣ ਤਾਂ ਮੈਂ ਕੋਈ ਕੰਮ ਨੂੰ ਹੱਥ ਨਹੀਂ ਲਾਉਂਦੀ। ਹਾਂ, ਨਾ ਨਾ, ਤੂੰ ਫਿਕਰ ਨਾ ਕਰ, ਨਹੀਂ ਪਤਾ ਲੱਗਿਆ ਹਜੇ ਤਾਂ। ਚੰਗਾ, ਕੋਈ ਆ ਵੀ ਨਾ ਜਾਵੇ, ਮੈਂ ਫੋਨ ਧਰਦੀ ਆ। ਚੰਗਾ, ਹਾਂ ਹਾਂ, ਧਿਆਨ ਨਾਲ ਮੈਨੂੰ। ਚੰਗਾ। ਕੋਈ ਕਰੀ ਜਾਂਦੀ ਆ, ਜੇ ਹੁਣ ਬਿੰਦੇ ਬਿੰਦੇ ਫੋਨ ਲਾਈ ਜਾਊਗੀ ਫਿਰ ਤਾਂ ਪਤਾ ਲੱਗੂਗਾ ਹੀ। ਆਈ ਨਹੀਂ ਪਤਾ ਇੱਥੇ ਹੀ ਫਿਰਦੀ ਹੋਵੇ। ਮੰਮੀ ਤਾਂ ਚੱਲ ਹੈ ਨੀ ਗੀ।
ਮੈਂ ਕਰੀ ਜਾਂਦੀ ਹੈ ਮੰਮੀ ਤਾਂ।
ਅੱਛਾ, ਨਕਲੀ ਗਹਿਣੇ, ਨਕਲੀ ਗਹਿਣੇ ਪਾ ਕੇ ਸਾਰੇ ਟੱਬਰ ਨੂੰ ਮੁੱਠੀ 'ਚ ਕਰੀ ਫਿਰਦੀ ਐ। ਜਿੱਦਣ ਦੀ ਆਈ ਐ ਨਾ, ਮੇਰੀ ਰੋਟੀ ਹਰਾਮ ਕਰ ਛੱਡੀ ਐ। ਕੋਈ ਨਹੀਂ, ਦੱਸਦੀ ਆ ਮੈਂ ਵੀ ਮੰਮੀ ਨੂੰ। ਨਕਲੀ ਗਹਿਣੇ, ਪੈਸੇ ਪੈਸੇ ਨਕਲੀ ਗਹਿਣਿਆਂ ਦੇ ਹਵਾ ਮਾਰ ਮਾਰ ਕੇ ਨੇ ਜੋੜਾ ਦੁੱਬਰ ਕਰ ਛੱਡਿਆ ਸੀ। ਦੇਖਦੀ ਆ ਮੈਂ ਇਹਨੂੰ ਹੁਣ, ਕੋਈ ਗੱਲ ਨਹੀਂ।